ਲੈ ਵੀ ਜੀਤਾ, ਮੈਂ ਤਾਂ ਕਹਿੰਦਾ ਪ੍ਰਮਾਤਮਾ ਕਰੇ ਕੰਮ ਬਣ ਜੇ ਆਪਣਾ।
ਹਾਂ। ਹਾਂ ਹਾਂ।
ਮੈਂ ਤਾਂ 5 ਰੁਪਈਏ ਦੇ ਪਤਾਸੇ ਸੁੱਖੇ ਬਨੇ ਬਾਬੇ ਦੇ ਹੱਥ ਨਹੀਂ ਚੜ ਕੇ।
ਅੱਛਾ ਜੀ।
ਹੋਰ
ਪਤਾਸੇ ਥੋੜੇ ਜਿਹੇ ਜ਼ਿਆਦਾ ਚੁੱਕ ਲੈ, ਰੇਟ ਘੱਟ ਕਰ ਲੈ। ਹੈਂ, ਐਡਾ ਸੌਦਾ ਕਰਨ ਜਾਣਾ, 5 ਰੁਪਏ ਦੇ ਪਤਾਸੇ ਨਾਲ ਕਿਤੇ ਬਾਬੇ ਨੂੰ ਮੋਕ ਨਾ ਲੱਗ ਜੇ।
ਓਏ ਮੇਰੇ ਸਾਲਿਆ, ਬਾਬੇ ਦਾ ਬਾਸਨਾ ਦੇ ਭੁੱਖੇ ਹੁੰਦੇ ਨੇ। ਇਹ ਤਾਂ ਆਪਾਂ ਲੋਕ ਆ ਜਿਹੜੇ ਪੈਸੇ ਪਿੱਛੇ ਲੱਗ ਗਏ, ਉਹਦਾ ਮੱਥਾ ਸੱਚੇ ਦਿਲ ਨਾਲ ਚਾਹੀ ਟੇਕਿਆ।
ਹੋਰ ਪੈਸੇ ਪਿੱਛੇ ਲੱਗਿਆ ਕੌਣ? ਸਭ ਤੋਂ ਬਾਅਦ ਤੂੰ ਪੈਸੇ ਦਾ ਯਾਰ ਹੈ, ਤੂੰ ਐ ਰੁਪਈਏ ਦਾ ਭੁੱਖਾ, ਬਾਬੇ 5 ਰੁਪਈਆਂ ਚ ਵਡਾਉਣ ਨੂੰ ਫਿਰਦਾ। ਕਿਆ ਬਾਤ ਹੈ।
ਆ ਮੇਰੀ ਗੱਲ ਸੁਣ ਲਾ, ਇੰਨੇ ਦਿਨ ਹੋ ਗਏ ਗੇੜੇ ਮਾਰਦੇ ਨੂੰ, ਕੋਈ ਸੌਦਾ ਨਹੀਂ ਸਿਰੇ ਚੜਿਆ।
ਹਾਂ ਹਾਂ ਹਾਂ।
ਅੱਜ ਉੱਥੇ ਭਕਾਈ ਨਾ ਮਾਰ ਲੱਗ ਜੀ, ਬੋਲਣ ਲੱਗ ਜਾਂਦਾ ਉਹਨੇ ਜੀਭ ਨੂੰ ਲਗਾਮ ਦੇ ਦੀ ਮਾੜਾ ਜਿਹਾ।
ਲਵਾਂਗ ਨੂੰ ਮੈਂ ਗੋਲੀਆਂ ਖਾਨਾ ਜੀਭ ਥੱਲੇ ਰੱਖਣ ਵਾਲੀਆਂ ਯਾਰ, ਲਗਾਮ ਨੂੰ ਮੇਰੇ ਕੀ ਦਿਮਾਗ ਤੇ ਲੋੜ ਪੈ। ਕੁੱਤੇ ਭੌਂਕਦੇ ਨੇ, ਬੰਦੇ ਨਹੀਂ ਦੇਖੇ ਕਦੇ ਤੈਂ? ਬੰਦੇ ਨਹੀਂ ਦੇਖੇ?
ਮੇਰਾ ਸਾਲਾ
ਵਧਾ ਦੂੰ ਫੜ ਕੇ ਕਿਤੇ ਫਿਰਦਾ ਹੋਵੇਂ। ਹਾਂ, ਤੈਨੂੰ ਭੌਂਕਦੇ ਨੇ, ਮੈਨੂੰ ਤਾਂ ਜਾਣ, ਮੈਨੂੰ ਤਾਂ ਮੋਹ ਪਿਆਰ ਕੁੱਤਿਆਂ ਨਾਲ, ਮੈਨੂੰ ਤੈਨੂੰ ਭੌਂਕਦੇ ਨੇ, ਪਤਾ ਲੱਗ ਜਾਂਦਾ ਨਾ ਵੀ ਸ਼ਕਲੋਂ ਇਹ ਚੋਰ ਹੈ।
ਹੋਰ ਆਥਣੇ ਆਥਣੇ ਜੀਭ ਚੱਟਦੇ ਨੇ, ਜੀਭ ਮਾਰਦੇ ਨੇ ਕੁੱਤੇ ਤੇਰੇ, ਦਾਰੂ ਪੀ ਕੇ ਤਾਂ ਲਟ ਜਾਂਦਾ।
ਹਾਂ, ਕਿਉਂ ਮੁੱਕੀਆਂ ਖਾਏਗਾ? ਗੱਲ ਕੋਈ ਤੰਤ ਵਾਲੀ ਗੱਲ ਕਰ ਲਿਆ ਕਰ।
ਐਂ ਕਰ ਪੁੱਤ, ਰਿਸ਼ਤੇ ਵਾਲੇ ਆਉਣਾ ਤੇਰੀ ਭੈਣ ਨੂੰ ਦੇਖਣ, ਉਹਨਾਂ ਵਾਸਤੇ ਨਮਕੀਨ ਠੰਡਾ ਫੜ ਲਿਆ।
ਠੀਕ ਹੈ। ਬਸ ਠੀਕ ਹੈ, ਮੈਂ ਹੁਣੇ ਲੈ ਆਉਣਾ।
ਦੋ ਜਣੀ ਨੇ, ਦੇਖ ਕੇ ਲਈ।
ਦੋ ਜਣੇ, ਬਸ ਠੀਕ ਹੈ।
ਵਕਤ ਕੁਲੈਣਿਆ ਰੁਕਿਆ ਕਿਉਂ ਨੀ ਵੇ, ਅੰਬਰਾ ਤੂੰ ਝੁਕਿਆ ਕਿਉਂ ਨੀ? ਪਾਟ ਗਈ ਸੀ ਧਰਤੀ ਜਦ ਸੀ ਸੂਬੇ ਜ਼ੁਲਮ ਕਮਾਇਆ, ਇੱਕ ਜੋੜਾ ਲਾਲਾਂ ਦਾ ਜਦ ਸੀ ਨੀਹਾਂ ਵਿੱਚ ਚਿਣਵਾਇਆ, ਇੱਕ ਜੋੜਾ ਲਾਲਾਂ ਦਾ ਜਦ ਸੀ ਨੀਹਾਂ ਵਿੱਚ ਚਿਣਵਾਇਆ, ਜਦ ਸੀ ਨੀਹਾਂ ਵਿੱਚ ਚਿਣਵਾਇਆ।
ਵਾਹ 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 ਬੇਬੇ, ਤੇਰੀ ਆਵਾਜ਼ 'ਚ ਮਿਠਾਸ ਤਾਂ ਬਹੁਤ ਆ, ਪਰ ਤੈਨੂੰ ਬਾਜਾ ਨਹੀਂ ਵਜਾਉਣਾ ਆਉਂਦਾ। ਤੈਨੂੰ ਮੈਂ ਦੱਸਦਾ ਪਹਿਲਾ ਕਾਲਾ ਕਿਵੇਂ ਲੱਗਦਾ।
ਉਹ ਲੈ ਮੇਰੀ ਗੱਲ ਸੁਣ, ਤੂੰ ਮੈਨੂੰ ਬਾਜਾ ਵਜਾਉਣਾ ਸਿਖਾਉਣਾ, ਮੈਨੂੰ ਵੀ ਪਤਾ ਲੱਗੇ ਮੈਂ ਕਿਵੇਂ ਸਿੱਖੂੰਗੀ ਫਿਰ।
ਉਹ ਬਾਪੂ ਤੋਂ ਮਸਾਂ ਤਾਂ ਤੇਰੇ ਨੂੰ ਲੜ ਕੇ ਬਾਜਾ ਲੈ ਕੇ ਦਿੱਤਾ ਹੈਗਾ। ਉਹ ਸਿੱਖ ਲਾ ਮਾੜਾ ਜਿਹਾ ਨੂੰ ਕਦਰ ਪਾਲਾ ਇਹਦੀ ਕਦਰ।
ਇਹ ਨਹੀਂ ਸਿੱਖ ਸਕਦੀ, ਗੋਹੇ ਦਾ ਬੱਠਲ ਧੋਣਾ ਸਿੱਖ ਲੈ ਤੂੰ ਤਾਂ, ਆਹੀ ਆਪਣੇ ਕਰਮਾਂ 'ਚ।
ਇਹ ਘੁੱਗੀਏ, ਮੇਰੀ ਗੱਲ ਸੁਣ ਲੈ, ਤੂੰ ਰੰਗ 'ਚ ਭੰਗ ਪਾਉਣ ਨਾ ਆਇਆ ਕਰ, ਨਾ ਆਇਆ ਕਰ, ਨਾ ਆਇਆ ਕਰ। ਤੈਨੂੰ ਡੰਗਰਾਂ ਕੰਨੀਓ ਭੇਜਿਆ ਸੀ ਨਾ, ਜਾ ਵਗ ਜਾ ਉਧਰ ਨੂੰ। ਮੈਨੂੰ ਨਾ
ਡੰਗਰਾਂ ਦਾ ਕੰਮ ਮੈਂ ਨਿਬੇੜਿਆ ਹੀ ਮਾਂ ਸਾਰਾ। ਆ ਗੋਹੇ ਵਾਲਾ ਬੱਠਲ ਤਾਂ ਇੱਧਰ ਚੱਕ ਕੇ ਲਿਆਂਦਾਗਾ। ਆ ਤੇਰੇ ਲਾਡਲੇ ਨੇ ਨਾ ਮੋਟਰ ਨਹੀਂ ਚਲਾਈ, ਪਾਣੀ ਨਹੀਂ ਹੈਗਾ ਉੱਧਰ।
ਚੱਲ ਕੋਈ ਨਹੀਂ ਘੁੱਗੀ, ਹੁਣ ਮੈਨੂੰ ਨਾ ਸਿੱਖ ਲੈਣ ਦੇ, ਮਸੀ ਤਾਂ ਰਿਆਜ਼ ਦਾ ਟਾਈਮ ਮਿਲਿਆ ਮੈਨੂੰ।
ਆ
ਨੀ ਮਾਂ ਸ਼ਰਮ ਕਰ ਲਾ ਮਾੜੀ ਮੋਟੀ, ਜੇ ਤੈਨੂੰ ਨਹੀਂ ਹੈਗੀ ਸਾਡੀ ਲਿਹਾਜ਼ ਕਰ ਲਾ ਮਾੜੀ ਮੋਟੀ। ਹੈ ਸੋਹਣੀ ਲੱਗਦੀ ਆ ਭਲਾ ਤੂੰ ਆਹ ਉਮਰੇ ਤੈਨੂੰ ਆਹ ਚੀਜ਼ਾਂ ਸੋਭਾ ਕਰਦੀਆਂ ਨੇ।
ਚੁੱਪ ਕਰਕੇ ਬਹਿ ਜਾ ਆਰਾਮ ਨਾਲ। ਬੀਬੀ ਅਮਰਜੋਤ ਕਹਿੰਦੇ ਆ ਮੈਨੂੰ, ਬੀਬੀ ਅਮਰਜੋਤ, ਮੇਰਾ ਨਾਂ ਵੀ ਅਮਰਜੋਤ ਆ ਤੇ ਕਹਿੰਦੇ ਵੀ
ਆਹੋ,
ਬੀਬੀ ਅਮਰਜੋਤ ਨਹੀਂ, ਬੇਬੇ ਅਮਰਜੋਤ ਕਹਿੰਦੀ ਆ ਤੈਨੂੰ, ਠੀਕ ਆ?
ਅਮਰਜੋਤ ਆ।
ਆ ਜਿਹੜੇ ਹਿਸਾਬ ਦੇ ਮਾਂ ਤੁਹਾਡੇ ਲੱਛਣ ਹੋ ਰਹੇ ਨੇ, ਮੈਨੂੰ ਲੱਗਦਾ ਇਹਨੂੰ ਰਿਸ਼ਤਾ ਰੁਸ਼ਤਾ ਨਹੀਂ ਹੋਣਾ। ਅਗਲੇ ਦੂਰੀ ਦੇਖ ਕੇ ਮੁੜ ਜਾ ਕਰਨਗੇ, ਉਹਨਾਂ ਦੀ ਤਾਂ ਬੁੜੀ ਵਾਲੀ ਚਲਾਕ ਆ।
ਉਹ ਤੂੰ ਆਪ ਦੀ ਫਿਕਰ ਕਰ, ਆਪ ਦੀ ਫਿਕਰ ਕਰ ਤੂੰ। ਆ ਤੇਰੇ ਧੌਲੇ ਆਉਂਦੇ ਜਾਂਦੇ ਨੇ ਤੇਰੇ।
ਤੇ ਫਿਰ ਆਉਂਦੇ ਜਾਂਦੇ ਨੇ ਤਾਂ ਮੈਂ ਵਿਆਹ ਕਰਾ ਲਾਂ? ਮੈਂ ਨਹੀਂ ਕਰਾਉਂਦੀ ਕਰਾਉਂਦੀ। ਜਿਹੜੇ ਤੂੰ ਆ ਤੇ ਮਨ 'ਚ ਤੇਰੇ ਖਿਆਲ ਨੇ ਨਾ ਵੀ ਮੈਂ ਵਿਆਹ ਕਰਾ ਕੇ ਵਗ ਜੂ, ਐ ਨਹੀਂ ਮੈਂ ਜਾਂਦੀ। ਮੇਰਾ ਜਿਹੜਾ ਸੁਪਨਾ, ਮੈਂ ਆਪਦਾ ਸੁਪਨਾ ਪੂਰਾ ਕਰਨਾ।
ਤੁਹਾਡੀ ਲੜਾਈ ਵਿੱਚ ਮੇਰਾ ਰਿਆਜ਼ ਵਿੱਚ ਰਹਿ ਗਿਆ। ਮੈਨੂੰ ਰਿਆਜ਼ ਕਰਨ ਦੇਣਾ ਕਿ ਨਹੀਂ ਕਰਨ ਦੇਣਾ? ਤੇਰਾ ਬੁੜਾ ਉਧਰ ਨੂੰ।
ਨਹੀਂ ਕਰਨ ਦੇਣਾ, ਨਹੀਂ ਕਰਨ ਦੇਣਾ। ਸੋਹਣੀ ਲੱਗਦੀ ਹੈ ਮਾਂ ਤੂੰ ਇਹੋ ਜਿਹਾ ਕੁਛ ਕਰਦੀ ਹੈ? ਸ਼ਰਮ ਮੰਨ ਮਾੜੀ ਮੋਟੀ। ਆ ਜਦੋਂ ਲੋਕ ਬਾਹਰੇ ਲੰਘਦੇ ਨੇ ਨਾ, ਐਂ ਕਹਿ ਦਿੰਦੇ ਨੇ ਇਹਨਾਂ ਦੀ ਬੁੜੀ ਨੂੰ ਬੁੱਢੇ ਉਮਰੇ ਕੀ ਚਾ ਚੜਿਆ ਹੋਇਆ ਗਾਣ ਦਾ।
ਤੁਹਾਡੇ ਘਰ ਵਿੱਚ ਆਉਣ ਵਾਲੇ ਟਾਈਮ ਦੀ ਸਟਾਰ ਬੈਠੀ ਆ ਬੀਬੀ ਅਮਰਜੋਤ।
ਓਹੋ ਹੋ ਹੋ, ਕੀ ਅੰਤ ਆ, ਕੀ ਅੰਤ ਆ। ਦੇਖਾ ਤਾਂ ਸਹੀ, ਮੇਰੀ ਮਾਂ ਸੱਚੀ ਅਮਰਜੋਤ ਵਰਗੀ ਲੱਗਦੀ ਆ। ਮੈਂ ਸਦਕੇ ਜਾਵਾਂ। ਇੱਧਰ ਨੂੰ ਮੂੰਹ ਕਰ ਲੈ, ਅਮਰਜੋਤ ਸਵਾਹ ਲੱਗਦੀ ਆ ਤੂੰ। ਕਿਉਂ ਬੇਇੱਜ਼ਤੀ ਕਰਾਈ ਆ ਸਾਰੇ ਪਿੰਡ ਚ, ਨਾਲੇ ਆਪਦੀ ਨਾਲੇ ਸਾਡੀ।
ਥੁੱਕਦਾ ਜਾਂ ਇੰਨਾ ਕਿਉਂ ਕਿ ਪਾਨ ਖਾਨਾ ਭਈਆਂ ਵਾਂਗੂ ਬਿੰਦਕ ਪਾਥੋਂ ਕੋਲਡ ਕੋਡ ਲੱਗ ਜਾਣਾ ਕਰਨ।
ਉਹ ਚੱਲ ਓਏ, ਤੂੰ ਤਾਂ ਉਹੀ ਬੋਲੀ ਜਾਂਦਾ ਯਾਰ।
ਡੰਗਰ ਖਰੀਦਣ ਆ ਗਏ, ਕੋਈ ਮੈਸ ਦਾ ਕੋਈ ਛੋਟੀ ਨਹੀਂ, ਕੋਈ ਡੰਡਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਮੈਸ ਲੈਣਾ ਕੀ।
ਉਹ ਮੇਰਿਆ ਸਾਲਿਆ, ਆਪਾਂ ਕੱਟੇ ਬੱਸੇ ਵਾਲੇ ਆ, ਵਪਾਰੀ ਆ ਆਪਾਂ।
ਵਪਾਰੀ ਵੀ ਤੇ ਇੱਥੋਂ ਤਾਂ ਵੀਰੇ ਨਫੇ ਚ ਹੋਣਗੇ। ਤੂੰ ਤਾਂ 150 ਦੇ ਵੱਲੋਂ ਤਾਂ ਲਾਉਣੀ ਲਾਉਣ ਨਾਲ ਮੇਰਾ ਬਟੂਆ ਖਾਲੀ ਕਰਾ ਦਿੰਦਾ। ਤੜਕੇ ਦਾ ਲੈਂਦਾ ਭੁੱਖਣ ਪਾਣੇ ਖੁੱਡਾ ਰੜਿਆ ਪਿਆ, ਨਾ ਚਾਹ ਨਾ ਪਾਣੀ ਧਾਣੀ, 11 ਵੱਜਣ ਵਾਲੇ ਨੇ।
ਓਏ ਮੈਂ ਕਿੱਥੋਂ ਬੁਕਣਾ ਪੀ ਲਿਆ, ਮੈਂ ਵੀ ਤਾਂ ਤੇਰੇ ਨਾਲ ਹੀ ਫਿਰਦਾ। ਕੋਈ ਨਾ, ਤੈਨੂੰ ਰਸਗੁੱਲੇ ਖਵਾਉਣਾ, ਚੱਲ ਤਾਂ ਸਹੀ।
ਰਸਗੁੱਲੇ ਬਹੁਤ ਛਰਗੀ ਲੈ ਕੇ ਗਿਆ ਨਾ ਅਗਲੇ ਦੇ।
ਆਹੀ ਘਰ ਆ।
ਕਿਹੜਾ ਆਹ?
ਆਹੋ ਹਾਂ,
ਆਹ ਹੈ
ਬੱਲਾ ਬੱਲਾ ਜੀ ਤਾਂ ਦੇਖ ਘਰ ਬਾਰ ਦੇਖ ਤੂੰ, ਚੰਗਾ ਪੈਸਾ ਲਾਇਆ ਬੰਦੇ ਨੇ।
ਇਹ ਆ? ਸਹੀ ਗੱਲ ਆ ਓਏ।
ਹੈਂ, ਡੰਗਰ ਵੀ ਬਾਹਰਲੇ ਹੋਣਗੇ ਇਹਦੇ ਕੋਲੇ।
ਇੱਕ ਗੱਲ ਹੋਰ ਦੱਸਦਾ, ਮੈਂ ਤੈਨੂੰ ਇਹੀ ਕਹਿਣਾ, ਬਰੀਟ ਤਕੜੀ ਹੋਊ ਇਹਦੇ ਲਵੇ ਲਾ ਮੋਰਾ ਨਸਲ ਤੋਂ।
ਇਹ ਨਹੀਂ, ਅੱਜ ਸੌਦਾ ਕਰੇ ਬਿਨਾਂ ਜਾਣਾ ਨਹੀਂ ਆਪਾਂ ਨੇ, ਚਾਹੇ ਕੁਛ ਹੋ ਜੇ।
ਬਸ ਠੀਕ ਹੈ, ਆ ਜਾ ਤੂੰ ਹੀ ਕਰਨਾ ਸੌਦਾ, ਪਤਾ ਵਾਂਗਰ ਖੜਿਆ ਤੇਰੇ ਯਾਰ, ਮੋਢੇ ਨਾਲ ਮੋਢਾ ਲਾ ਕੇ ਖੜਿਆ ਨਾਲੇ। ਹਾਕ ਮਾਰ।
ਆਜੋ ਜੀ ਆਜੋ, ਲੰਘਿਓ।
ਹੈ ਜੀ,
ਲੈ
ਆਜੋ ਜੀ ਆਜੋ, ਅੰਦਰ ਆਜੋ।
ਇਹ ਤਾਂ ਹੱਡੀ ਕਰੀ ਦੀ। ਤੁਸੀਂ ਬਾਹਰੇ ਆ ਜਾਓ।
ਆਜੋ ਅੰਦਰ ਆਜੋ, ਕੋਈ ਨਹੀਂ।
ਹੈਂ?
ਚੱਲ ਹੁਣ ਬੁੱਲੀ ਜਾਨੂੰ ਹੋ ਮੱਲਾ।
ਮੂੰਹ ਮੂਹਰੇ ਲੱਗ ਜਾ, ਡਰ ਲੱਗ, ਰੰਗ ਹੀ ਬੜਾ ਕਾਲਾ ਹੈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਆਜੋ ਜੀ।
ਅੱਛਾ ਹੋ ਠੀਕ ਆ ਬੇਟੇ, ਚਲੋ ਵਧੀਆ। ਚਲੋ ਇੱਧਰ ਕਿੱਦਾਂ, ਇੱਧਰ ਅੰਦਰ ਹੀ
ਆਜੋ ਜੀ ਅੰਦਰ ਆਜੋ। ਚਾਹ ਪੀ ਲਓ ਪਹਿਲਾਂ।
ਆ ਗਏ ਛੋਫੇ ਵਾਲੇ ਲਈ ਸੱਦੇ ਵਿੱਚ ਆ ਗਏ ਬੇਟਾ, ਆ ਗਏ। ਹੈਂ?
ਜਿੰਨੇ ਸੌਦਿਆਂ ਦੇ ਤੂੰ ਲੈ ਕੇ ਗਿਆ ਨਾ, ਡੰਗਰਾਂ ਵਾਲੇ ਚ ਬਾੜ ਕੇ ਅਗਲਾ ਉਹ ਮਾਰਦਾ। ਦੇਖ ਅੱਜ ਅੰਦਰ ਬੁਲਾ ਕੇ ਸਾਲਾ ਸੇਵਾ ਕਰਨਗੇ ਆਪਣੀ।
ਊਂ ਨਾ ਬੰਨ ਲੈਣ ਕਹਾਂ, ਅੰਦਰ ਤਾਂ ਵਗ ਜਾ।
ਚੱਲ
ਆ ਗਏ ਬੇਟਾ, ਆ ਗਏ। ਉਹ ਪਰਿਵਾਰ ਰਾਜੀ ਖੁਸ਼ੀ ਥੀ?
ਹਾਂ ਜੀ, ਵਧੀਆ ਜੀ ਵਧੀਆ।
ਠੀਕ ਹੈ ਠੀਕ ਹੈ। ਆਪਣਾ ਨਾਮ ਕੀ ਦੱਸਿਆ ਤੀ?
ਕਾਲਾ ਜੀ।
ਕਾਲਾ, ਕਾਲੇ ਰੰਗ ਦਾ ਯਾਰ ਮੈਨੂੰ ਕੁੜੀਆਂ ਕਹਿੰਦੀਆਂ। ਲਿਆ ਬਈ ਕਿਆ ਬਾਤ, ਕੰਚ ਦੇ ਗਲਾਸ ਵਿੱਚ ਤੂੰ ਦਿਸਦੀ ਨਹੀਂ ਜਦੋਂ ਪਹਿਲਾਂ ਆਓ, ਪਹਿਲਾਂ ਪਾਣੀ, ਪਹਿਲਾਂ ਪਾਣੀ ਪੀਦਾ।
ਆ ਦੇਖ ਓਏ, ਕਿਉਂ ਪਾਣੀ ਝੁਲਸਦਾ।
ਹੋਰ ਚੱਲ ਪਾਣੀ ਡੱਫ ਲਾ ਮੇਰਾ ਸਾਲਾ।
ਹਾ ਹਾ।
ਊਂ ਤਾਂ ਸੁੱਖ ਸ਼ਾਂਤੀ ਹੋਊ ਡੰਗਰ ਪਸ਼ੂ ਚ।
ਹਾਂ ਜੀ, ਸਭ ਵਧੀਆ ਜੀ।
ਅੱਛਾ ਠੀਕ ਹੈ, ਚਲੋ ਆਪਾਂ ਇਹ ਤਾਂ ਗੱਲਾਂ ਮਹਾ ਕਰੀ ਜਾਵਾਂਗੇ, ਵੀ ਦਿਖਾ ਦਿੰਦੇ ਪਹਿਲਾਂ ਆਪਾਂ ਨੂੰ।
ਚਾਹ ਪਾਣੀ ਪੀਓ ਜੀ ਇਹਨੇ, ਜਾਂ ਤੇਰੀ ਮੰਮੀ ਨੂੰ ਕਹੇ ਚਾਹ ਬਣਾ ਦੇ।
ਉਹ ਨਹੀਂ ਜਿਹੜਾ ਚਾਹ ਦੀ ਕੋਈ ਲੋੜ ਨਹੀਂ, ਜਿਹੜੇ ਕੰਮ ਆਇਆ ਆਪਾਂ ਉਹ ਕਰ ਲਈਏ।
ਕੋਈ ਨਾ ਜੀ, 5 ਮਿੰਟ ਬਾਅਦ ਲਾ ਜਾਣਾ, ਕੁਛ ਨਹੀਂ ਹੁੰਦਾ। ਚਾਹ ਆ ਮੰਮੀ, ਚਾਹ ਬਣਾ ਦਿਓ ਜੀ।
ਚਾਹ ਪੀਓ ਜੀ।
ਚੱਲ ਚਾਹ ਦੀ ਕਾਹਨੂੰ ਖੇਚਲਾ ਕਰਨੀ ਦੀ ਉਹ ਤਾਂ।
ਉਹ ਨਾ ਨਾ, ਕੋਈ ਗੱਲ ਨਹੀਂ ਜੀ, ਪਹਿਲੀ ਵਾਰ ਆਇਆ ਸਾਡੇ।
ਠੀਕ ਹੈ। ਅੱਛਾ, ਉਹ ਪਾਣੀ ਬੜਾ ਸਵਾਦ ਲੱਗਿਆ। ਅੱਛਾ,
ਦੇਖ ਫਿਰ
ਆਉਣ ਲੱਗੇ ਕੋਈ ਦਿੱਕਤ ਤਾਂ ਨਹੀਂ ਹੋਈ ਤੁਹਾਨੂੰ?
ਆਉਣ ਲੱਗੇ ਦਿੱਕਤ ਕੁਛ ਤਾਂ ਬੱਸਾਂ 'ਚ ਭੀੜ ਵਾਲੀ ਸ਼ੀਰਾ।
ਅੱਛਾ ਜੀ।
ਉਹ ਮੈਂ ਤਾਂ ਮੇਰੇ ਛਲ ਦਾ ਭਾਈ ਤੇਜ਼ਾਬ ਬਣ ਗਿਆ, ਤੇਜ਼ਾਬ ਬਣਿਆ ਹੋਇਆ ਸਿਰ ਨੂੰ ਚੜ ਗਿਆ ਤੇਜ਼ਾਬ।
ਹੋਰ ਆ
ਇੱਕ ਮੈਂ ਛਾਂਤਰੇ ਵਾਲੀ ਗੋਲੀ ਲੈਣੀ ਭੁੱਲ ਗਿਆ।
ਪੰਜਾਬ ਦਾ ਹੱਥ ਨਾਲ ਹੀ ਬਣਾਉਂਦੀ ਉਧਰ।
ਚੱਕ ਤਾਂ ਛੇਰਾ ਰਾਤ ਵਾਲੀ ਨੀ। ਹੋਰ ਫਿਰ ਮੈਂ ਛਾਂਤਰੇ ਵਾਲੀ ਗੋਲੀ ਲੈ ਕੇ ਬਹਿ ਗਿਆ। ਚੱਲ
ਅੱਛਾ ਜੀ, ਚਲੋ ਚਾਹ ਲੈ ਕੇ ਆਉਂਦਾ ਜੀ।
ਜਾਂ ਚਾਹ ਲਿਆ ਤੂੰ।
ਹਾਂ, ਚਾਹ ਲਿਆ ਦੇ ਛੇਰਾ ਲਿਆ ਦੇ। ਤੂੰ ਕਿਉਂ ਭੂੰ ਚੋ ਖਸਮਾ ਕੂਣੀਆਂ ਮਰੀਆਂ ਨੇ।
ਜੀਵ ਬਸ ਚ ਕਰ ਲਾ।
ਠੀਕ ਹੈ, ਉਹ ਵਧੀਆ ਕੰਮ ਕਰਤਾ ਹੈ। ਹਾਂ, ਉਹ ਹੋਰ ਡੰਗਰ ਪਸ਼ੂ ਕੀ ਆ ਆਪਣੇ ਕੋਲੇ?
ਮੈਸਾਂ ਨੇ ਜੀ, ਬੈੜੀਆਂ ਨੇ ਜੀ।
ਅੱਛਾ ਅੱਛਾ, ਚਲੋ ਵਧੀਆ ਲੈ, ਕੰਮ ਤਾਂ ਤਕੜਾ ਹੋ ਗਈ, ਸੁੱਖ ਸੁੱਖ ਨਾਲ ਕੰਮ ਤਕੜਾ ਹੋ ਗਈ।
ਤਾਕੜਾ ਕੰਮ ਆ ਜੀਤਾ, ਤਾਕੜਾ। ਹਾਂ, ਵਧੀਆ ਵੱਡਾ ਕੰਮ ਆ।
ਹਾਂ ਹਾਂ, ਬੱਦਾ ਕੰਮ ਹੈ। ਤੇ ਆਪਾਂ ਇਹ ਕਹਿੰਦੇ ਸੀਗੇ ਜੀ ਵੀ ਦਿਖਾ ਦਿੰਦੇ ਫਿਰ ਆ ਜੀ।
ਕੋਈ ਨਹੀਂ, ਦਿਖਾ ਦਿੰਨੇ ਜੀ ਬੱਚੀ ਤਾਂ ਜੀ।
ਅੱਛਾ ਠੀਕ ਹੈ।
ਚਾਹ ਪਾਣੀ ਦਾ ਪੀਓ ਜੀ ਪਹਿਲਾਂ।
ਕੋਈ ਰੰਗ ਰੂਪ ਕੱਦ ਕਾਠ ਆ ਬੱਚੀ ਦਾ ਆਪਣਾ?
ਰੰਗ ਰੂਪ ਸਭ ਵਧੀਆ ਜੀ।
ਬੱਚੀ ਕਹਿੰਦੇ ਨੇ।
ਬੱਚੀ ਬੱਚੀ।
ਹਾਂ, ਬੱਚੀ ਇਹ ਕਹਿੰਦੇ ਨੇ।
ਹਾਂ,
ਕਿਵੇਂ ਜੀ?
ਰੰਗ ਰੂਪ ਸਭ ਵਧੀਆ ਜੀ।
ਆ ਲਓ ਜੀ,
ਅੱਛਾ
ਦੇਖੋ, ਖਾਓ ਪੀਓ।
ਹਾਂ, ਕੋ ਕੋ ਕੋ
ਚਾਹ ਆਉਂਦੀ ਹੈ ਨਹੀਂ ਤਾਂ ਜੀ, 2 ਮਿੰਟ ਲੱਗ।
ਕੋਈ ਨਹੀਂ ਤਾਂ ਖੋਲ ਲਾਂਗੇ ਅਸੀਂ, ਇੰਨੀ ਕਾਹਨੂੰ ਖੇਚਲਾ ਕਰਦੇ ਹਾਂ, ਕੋਈ ਨਾ। ਅੱਛਾ, ਆਪਣੀ ਕੀ ਗੱਲ ਹੋ ਰਹੀ ਸੀ ਭਲਾ ਵੀ ਕੱਦ ਕਾਠ ਕਿਵੇਂ, ਰੰਗ ਰੂਪ?
ਕੱਦ ਕਾਠ,
ਕੱਦ ਕਾਠ ਵਧੀਆ ਜੀ, ਰੰਗ ਰੂਪ ਸਭ ਵਧੀਆ ਜੀ।
ਅੱਛਾ ਠੀਕ ਹੈ ਠੀਕ ਹੈ। ਕੋਈ ਊਂ ਰੰਗ ਲੱਪਾ ਤਾਂ ਨਹੀਂ ਹੈ ਬੱਚੀ ਚ?
ਨਹੀਂ ਨਹੀਂ ਨਹੀਂ, ਤੁਹਾਨੂੰ ਦਿਖਾਵਾਂਗੇ, ਤੁਸੀਂ ਦੇਖਿਓ, ਤੁਹਾਨੂੰ ਪਤਾ ਲੱਗ ਜੂ।
ਅੱਖਾਂ ਦੀ ਨਿਗਾਹ ਭਾਈ ਪੂਰੀ ਆ।
ਸਭ ਵਧੀਆ ਜੀ, ਪੂਰਾ ਸਭ ਕੁਛ ਸਹੀ।
ਅੱਛਾ ਅੱਛਾ,
ਤੇ ਕੀ ਜ਼ਮੀਨ ਜਾਇਦਾਦ ਕੀ ਹਿਸਾਬ ਕਿਤਾਬ ਹੈ ਜੀ ਉਹਨਾਂ ਦਾ ਫਿਰ? ਠੀਕ ਹੈ
ਕਿਵੇਂ?
ਉਹਨਾਂ ਕੋਲ ਬਾਈ ਘਰ ਪਰਿਵਾਰ
ਘਰ ਪਰਿਵਾਰ ਕਿਵੇਂ ਜੀ?
ਘਰ ਪਰਿਵਾਰ ਪੂਰਾ ਟੌਪ ਦਾ, ਪੂਰਾ ਟੌਪ ਦਾ।
ਕਿਵੇਂ ਉਹਨਾਂ ਦਾ?
ਹਾਂ ਹਾਂ ਹਾਂ
ਅੱਧਾ ਕਿੱਲੇ ਚ ਤਾਂ ਛੱਡ ਪਾਇਆ ਹੋਇਆ ਡੰਗਰਾਂ ਵਾਸਤੇ।
ਅੱਛਾ,
ਹਾਂ,
ਹਾਂ ਹਾਂ, ਲੈ ਪਹਿਲਾਂ ਦਿਖਾਓ ਸਾਨੂੰ, ਫਿਰ ਕਰਦੇ ਹਾਂ ਗੱਲਾਂ
ਠੀਕ ਹੈ ਠੀਕ ਹੈ।
ਲੈ ਐਂ ਕਰੋ, ਹੁਣ ਜਿਹੜਾ ਕੰਮ ਕਰਿਆ ਆਪਾਂ ਫਿਰ ਬੁਲਾ ਦੇਖ ਆਈਏ।
ਬਾਤਾਂ। ਹੋਰ
ਪਹਿਲਾਂ ਚਾਹ ਤਾਂ ਪੀ ਲਓ ਜੀ।
ਚਾਹ ਚਾਹ ਵੀ ਪਹਿਲਾਂ ਤਾਂ ਜਰਾ ਗੱਲ ਤਾਂ ਚਾਹ ਤੇ ਅੜਿਆ ਦਿੰਦਾ ਕਿਹੜਾ ਹੰਨੇ ਦੇ ਚਾਹ ਤੇ ਜਾ ਚੜਦਾ
ਉਹ ਹੋਰ
ਹਾ ਹਾ, ਯਾਰ ਦੁੱਧ ਪੱਤੀ ਆ।
ਹੈਂ। ਹੋਰ ਤਾਂ ਕਿਹੜਾ ਦੇਖੀ ਆ ਪੀਲਾ ਮੇਰਾ ਛੜਿਆ। ਹਾਂ ਲੈ ਆਉਂਦੇ ਫਿਰ ਦਿਖਾ ਦੋ, ਕਾਹਨੂੰ ਟਾਈਮ ਲਾਇਆ, ਨਾਲੇ ਚਾਹ ਪੀ ਜਾਵਾਂਗੇ।
ਇੱਥੇ ਦਿਖਾਉਣੇ ਆ ਜੀ, ਇੱਥੇ ਦਿਖਾ ਦਾਂਗੇ।
ਹੈਂ ਇੱਥੇ
ਹਾਂ,
ਹਾਂ ਜੀ।
ਡੰਗਰਾਂ ਨੇ ਚੱਲਦੇ ਆ।
ਤੁਹਾਡੇ ਰਿਵਾਜ ਡੰਗਰ ਵਾਲੀ ਜੀ ਬੱਚੀ ਦਿਖਾਉਣ ਦਾ?
ਗੱਲ ਪਤਾ ਕੀ ਹੈ, ਦਿਖਾਤਾ ਚਾਹੇ ਉਰੀ ਵੀ ਦੋਗੇ ਤੁਸੀਂ। ਕਹਿੰਦਾ ਜੱਗ ਦੀ ਨਜ਼ਰ ਬੁਰੀ। ਹੈਂ, ਇਹੋ ਜਿਹੀ ਚੀਜ਼ ਪਰ ਹਾਂ ਪਰਦੇ 'ਚ ਚੰਗੀ ਲੱਗਦੀ ਹੈ।
ਆਂਢ ਗੁਆਂਢ ਫਿਰਦਾ ਉਰੇ।
ਇਹੋ ਜਿਹੀ ਚੀਜ਼ ਕੀ ਪਤਾ ਕਿਸੇ ਨੇ ਕੱਲ੍ਹ ਕਦੇ ਨੂੰ ਟੋਕ ਦੇ ਕੋਈ ਜਾਨਵਰ ਨੂੰ।
ਜਾਨਵਰ
ਜਾਨਵਰ?
ਹਾਂ,
ਹੈਂ
ਮਤਲਬ ਤੁਸੀਂ ਬੰਦਿਆਂ ਨੂੰ ਜਾਨਵਰ ਕਹਿੰਦੇ ਹੋ ਤੁਸੀਂ?
ਲੈ, ਬੰਦਿਆਂ ਨੂੰ ਜਾਨਵਰ ਕੌਣ ਕਹੂ? ਕਮਲਿਆ ਸੀ ਨਾਗਾਲੈਂਡ ਤੋਂ ਆਏ
ਬੱਚੀ ਕਹਿੰਦੇ ਨੇ।
ਆ। ਬੱਚੀ ਬੱਚੀ ਲਾ ਲਓ, ਬੱਚੀ ਲਾ ਲਓ, ਚੱਲ ਪਿਆਰ ਨਾਲ ਬੱਚੀ ਕਹਿੰਦੇ ਨੇ ਇਹ।
ਹਾਂ।
ਹਾਂ, ਲਿਆਓ ਭਾਈ, ਫਿਰ ਆਪ ਚੱਲੀਏ ਡੰਗਰਾਂ ਵਾਲੇ, ਚੱਲ ਆ ਜਾ ਚੱਲੀਏ।
ਡੰਗਰ ਵਾਲੇ ਕੀ ਕਰਨ ਜਾਣਾ?
ਆ
ਬੱਚੀ ਨਹੀਂ ਦੇਖਣੀ?
ਕੈਮੇ ਸੂਏ ਬੱਚੀ ਆਪਣੀ?
ਕਿਹੜੀਆਂ ਗੱਲਾਂ ਕਰ ਰਹੇ ਹੋ ਤੁਸੀਂ?
ਨਾ। ਗੱਲਾਂ ਕਿਹੜੀਆਂ ਕਰਦੇ ਜੀ, ਆਪਾਂ ਤਾਂ ਬੱਚੀ ਦੀ ਗੱਲ ਕਰ ਰਹੇ ਹਾਂ ਵੀ ਕਿੰਨੇ ਮੈਂ ਛੂਇਆ, ਧਾਰ ਦਾ ਪੋਲਾ ਹੋਵੇ ਡੰਗਰ।
ਸਿੰਘ ਕੁੰਡੇ ਹੁਣ ਭਾਈ।
ਹਾਂ, ਧਾਰ ਦੀ ਪੋਲੀ।
ਉਹ ਤੂੰ ਕਿਹਨਾਂ ਨੂੰ ਅੰਦਰ ਵਾੜ ਲਿਆ?
ਕਿਹੜੀਆਂ ਗੱਲਾਂ?
ਉਹ ਤੇਰਾ ਦਿਮਾਗ ਸੀ ਜਾਂ ਕੀ ਬੋਲੀ ਜਾਣਾ ਤੂੰ? ਉਧਰ ਕਿਹਨਾਂ ਨੂੰ ਅੰਦਰ ਵਾੜ ਲਿਆ? ਇਹਦਾ ਵਪਾਰੀ ਨੇ।
ਮੈਨੂੰ ਲੱਗਿਆ ਉਹ ਤਾਂ ਕਹਿੰਦੇ ਸੀ ਦੋ ਜਣੇ ਆਉਣਗੇ। ਚਲੋ ਉੱਠ ਯਾਰ ਤੁਸੀਂ ਇੱਥੋਂ।
ਦੋ ਹੀ ਆ ਅਸੀਂ ਤਾਂ।
ਇਹਨਾਂ ਨੂੰ ਘਰੇ ਨਹੀਂ ਪਿਆ, ਮੈਂ ਚਾਹ ਪਿਲਾ ਰਿਹਾ ਸੋਫੇ ਤੇ ਬਿਠਾ ਕੇ।
ਅਸੀਂ ਕਿਹੜਾ ਤੰਨਾ?
ਚਲੋ ਉੱਠ।
ਚਲੋ ਚਲੋ ਉੱਠੋ, ਚਲੋ ਓਏ।
ਉੱਠ।
ਐਂ ਕਹਿਣਾ ਮੈਂ ਤਾਂ ਵੀ ਜਿਹੜੀ ਗੱਲ ਹੋਣੀ ਤੀ ਹੋ ਗਈ, ਚਾਹ ਤਾਂ ਪੀ ਲਈਏ।
ਚੱਲ ਉੱਠ, ਚੱਲ ਉੱਠ ਉੱਠ, ਤੈਨੂੰ ਪਲਾਉਣਾ ਚਾਹ।
ਓ ਯਾਰ ਬਾਹਰ ਨਿਕਲੋ ਯਾਰ।
ਚੱਲ ਚਲ
ਉਹ ਦੋ ਘੁੱਟਾਂ ਰਹਿ ਗਈਆਂ ਮੇਰੀ।
ਪਲਾ ਤੁਹਾਨੂੰ ਬਨਾਨਾ
ਰੋਕੋ ਰੋਕੋ,
ਆਏ
ਚੱਲ ਚੱਲ ਬਾਹਰ ਚੱਲ।
ਉਹ ਭਾਈ ਦੇ ਖਸਮ ਨੇ ਖਬਾਤੀ।
ਮੈਂ ਕਿਹਾ ਬੇੜਾ ਜੀਤ ਤੇਰਾ ਓਏ।
ਚਲੋ
ਆਏ
ਹਾਏ
ਲੱਗ ਗਿਆ ਹੁਣ।
ਇਹ ਲਿਆ, ਇਹ ਲਿਆ, ਦੇਖੀ ਦੇਖੀ, ਦੇਖ ਨਾ ਦਈ, ਖਬਾਤੀ ਚਮ ਚਮ ਭਾਈ ਦੇ ਖਸਮ ਨੇ।
ਮੈਂ ਕਿਹਾ ਬੇੜਾ ਜੀਤ ਮੇਰੇ ਸਾਲਿਆ, ਬੋਲਣੋਂ ਨਹੀਂ ਹਟਿਆ ਤੂੰ ਵੀ।
ਪਲਾਵਾਂ ਤੁਹਾਨੂੰ ਬਨਾਨਾ ਸ਼ੇਕ,
ਚਾਹ ਵੀ ਅੱਧ ਵਿਚਾਲੀ ਰਹਿ ਗਈ, ਚੱਲ
ਲੰਘ ਜਾ, ਚੱਲ।
ਹਾਏ
ਬੱਚੀ ਨੂੰ ਵੀ ਪਿਆ ਦਿਓ ਫਿਰ।
ਚਾਹ ਨੂੰ ਤੁਹਾਨੂੰ ਬਨਾਨਾ ਸ਼ੇਕ ਪਿਲਾ ਦਈਏ।
ਚੰਗਾ ਬਈ, ਆ ਜਾ ਆ ਜਾ, ਸਤਿ ਸ੍ਰੀ ਅਕਾਲ।
ਚਲ।
ਚੰਗਾ ਫਿਰ। ਹੈਂ। ਭੈਣ ਦਾ ਖਸਮਾ ਹਟਿਆ ਨਹੀਂ, ਹਟਿਆ ਨਹੀਂ, ਖਬਾਤੀ ਚਮ ਚਮ ਰਸਗੁੱਲੇ ਨਾਲ।
ਕਦਰ ਹੀ ਨਹੀਂ ਹੈਗੀ ਤੁਹਾਨੂੰ, ਬੇਬੇ ਦੀ ਕਦਰ ਹੀ ਨਹੀਂ ਹੈਗੀ। ਉਹ
ਕਦਰ ਹੈ ਨਹੀਂ ਪੁੱਤ। ਮੇਰੀ ਗੱਲ ਸੁਣ ਲੈ, ਜਿੱਦਣ ਤੇਰੀ ਬੇਬੇ ਅਖਾੜੇ ਲਾਉਣ ਲੱਗ ਪਈ, ਐਨ ਖੁੱਲੇ ਅਖਾੜੇ, ਜਿੱਥੇ ਐਨ ਜਨਤਾ ਬੈਠਿਆ ਕਰੂੰਗੀ, ਬੀਬੀ ਅਮਰੋ, ਬੀਬੀ ਅਮਰੋ ਜਿੰਦਾਬਾਦ ਨਹੀਂ ਓਏ, ਕਹਿਣਗੇ ਅਮਰਜੋਤ ਬੀਬੀ ਦਾ ਗੀਤ ਗਾ।
ਜਿੰਦਾਬਾਦ।
ਦੇਖੀ ਤੇਰੇ ਬੁੜੇ ਨੂੰ ਪੈਸੇ ਚੁਗਣ ਤੇ ਰੱਖੂੰ, ਨਾਲ ਤੈਨੂੰ ਵੀ ਖਜ਼ਾਨਚੀ ਬਣਾਉਂਗੀ ਆਪਣਾ ਪੁੱਤ, ਨੋਟ ਗਿਣਿਆ ਕਰੂੰ ਸ਼ਹਿ ਦੇ ਕੰਨ ਵਰਗੇ, ਤੇ ਤੁਹਾਨੂੰ ਨੋਟਾਂ ਲਈ ਤਰਸਾ ਤਰਸਾ ਮਾਰੂੰਗੀ। ਹਾਂ,
ਸੁਪਨਾ ਮਾਂ ਤੇਰਾ ਬਹੁਤ ਸੋਹਣਾ, ਪਰ ਇਹ ਕਦੇ ਪੂਰਾ ਨਹੀਂ ਹੁੰਦਾ। ਨਾ ਮੈਂ ਪੂਰਾ ਹੋਣ ਦੇਵਾਂ, ਨਾ ਮੇਰਾ ਪਿਓ ਪੂਰਾ ਹੋਣ ਦੇ। ਆਉਣ ਵਾਲਾ ਉਹ ਕੰਮ ਧੰਦੇ ਨੂੰ ਹੱਥ ਪਾ ਲਓ, ਨਹੀਂ ਦੋਨਾਂ ਦੇ ਡਾਂਗਾਂ ਨਾਲ ਲੱਤਾਂ ਸੇਕ ਦੂ ਉਹ ਆ ਕੇ।
ਉਹ ਤੂੰ ਤਾਂ ਮੱਚਦੀ ਆ, ਮੱਚਦੀ ਆ ਬੇਬੇ ਦੀ ਕਲਾ ਤੋਂ।
ਜੇ ਮੇਰਾ
ਉਹ
ਸਵਾਹ ਦੀ ਕਲਾ ਹੈ ਵੇ ਕੋਈ ਸਵਾਹ ਦੀ ਕਲਾ? ਚੱਜ ਦਾ ਕੰਮ ਸਿਖਾ ਦੇ ਇਹਨੂੰ। ਇਹਨੂੰ ਤਾਂ ਨਹੀਂ ਸ਼ਰਮ, ਤੈਨੂੰ ਵੀ ਨਹੀਂ ਸ਼ਰਮ, ਤੇਰੀ ਵੀ ਲੈ ਗਈ।
ਪੁੱਤ ਮੇਰੀ ਗੱਲ ਸੁਣ ਲੈ, ਪੁੱਤ ਮੇਰੀ ਗੱਲ ਸੁਣ ਲੈ, ਜਿੱਦਣ ਮੇਰਾ ਸੁਪਨਾ ਪੂਰਾ ਹੋ ਗਿਆ ਨਾ, ਮੈਂ ਤੇਰਾ ਬੁੜਾ ਪੂਰਾ ਕਰ ਦੇਣਾ ਬਸ।
ਹੋਰ ਕੁਛ ਸ਼ਰਮ ਮੰਨ ਮਾੜੀ ਮੋਟੀ, ਰੰਡੀ ਹੋਣ ਨੂੰ ਫਿਰਦੀ ਆ।
ਫਿਰ ਕੀ ਹੋਇਆ, ਰੰਡੀਆਂ ਜਨਾਨੀਆਂ ਨੂੰ ਵਧੀਆ ਸਗੋਂ ਖੁੱਲ ਖੇਲ ਆ, ਮੈਂ ਗਾ ਤਾਂ ਲਊਂਗੀ।
ਦੇਖ ਦੇਖ ਕਿਵੇਂ ਬੋਲਦੀ ਆ ਬੇਬੇ ਨੂੰ।
ਨਾ ਬੋਲੇ ਨੂੰ ਮੈਂ ਕਿਹੜਾ ਤੇ ਗੋਲੀ ਮਾਰੀ? ਨਾ ਤੂੰ ਸਾਹਮਣੇ ਬੈਠਾ ਨੂੰ ਹਜੇ ਪੁੱਠੀਆਂ ਕਿ ਧੱਤਾਂ ਸਿਖਾ ਰਿਹਾ, ਕੋਈ ਚੱਜ ਦਾ ਕੰਮ ਸਿਖਾ ਦੇ।
ਤੂੰ ਤਾਂ ਮੱਚ ਕੇ ਸਵਾਹ ਹੁੰਨੀ ਆ ਬੇਬੇ ਤੋਂ, ਉਹ ਤੋਂ ਕਦਰ ਨਹੀਂ ਜਰੀ ਜਰੀ ਜਾਂਦੀ ਬੇਬੇ ਦੀ। ਬੇਬੇ ਊਂ ਜੋ ਮਰਜ਼ੀ ਆ ਗੱਲ, ਪਰ ਕਲਾ ਬਹੁਤ ਆ ਬੇਬੇ 'ਚ।
ਕਾਹਦੀ ਕਲਾ ਵੇ? ਸਵਾਹ ਦੀ ਕਲਾ ਗੀ। ਕੋਈ ਚੱਜ ਦੀ ਗੱਲ ਕਰਨੀ ਆਉਂਦੀ ਹੈ ਤੈਨੂੰ? ਕਲਾ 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 ਲਾ ਰੱਖੀ ਆ। ਨਾ ਤੈਨੂੰ ਕੁਛ ਦਾ ਲੱਖਣਾ, ਨਾ ਬੀਬੀ ਨੂੰ ਲੱਖਣਾ।
ਇਹ ਸਾਡਾ
ਹਟੀ ਨਹੀਂ, ਹਟੀ ਨਹੀਂ, ਖਬਾ ਲੈ ਰਸਗੁੱਲਾ। ਚਾਹੇ ਮੈਂ ਡੰਗਰਾਂ ਵਾਲੇ ਚ ਲੈ ਕੇ ਜਾਂਦਾ ਅਗਲੇ ਦੇ, ਚਾਹੇ ਕੋਈ ਚਾਹ ਪਿਆਉਂਦਾ ਚਾਹੇ ਨਾ ਪਿਆਉਂਦਾ, ਪਰ ਆਹ ਕੁੱਤੇ ਖਾਣੀ ਨਹੀਂ ਹੋਈ ਕਬੀਆ ਜਿਹੜੀ ਤੈਂ ਅੱਜ ਕਰਾਤੀ।
ਹਾਂ, ਇਹ ਜਿਹਦਾ ਖੇਤ ਕੇ ਗਧੇ ਨਾਲ ਨਾ ਹੋਵੇ।
ਭੈਣ ਦਿਆ ਖਾਸਮਾ, ਉੱਥੇ ਦਾ ਰੁੱਗ ਭਰ
ਹਾਂ, ਗਾਲ ਹਜੇ ਗਾਲ, ਹਜੇ ਗਾਲ ਕੱਢਦਾ, ਹਜੇ ਗਾਲ ਕੱਢਦਾ। ਗਾਲ ਕਿਵੇਂ ਕੱਢੀ ਆ ਓਏ?
ਨਾ, ਉੱਥੇ ਰੁੱਗ ਭਰ ਭਰ ਕੇ ਦਾ ਖਾਣ ਲੱਗ ਗਿਆ।
ਹਾਂ
ਤੈਨੂੰ ਮੈਂ ਪਹਿਲਾਂ ਕੀ ਕਿਹਾ ਸੀ, ਜੀਭ ਬੱਸ ਚ ਰੱਖ ਲਈ।
ਹਾਂ, ਤੂੰ ਅਗਲੇ ਦੇ ਨਾਂ ਤੇ ਪੁੱਛ ਕਿਹਦੇ ਜਾਣਾ, ਸਿੱਧੇ ਹੀ ਜਾ ਵੜਿਆ ਪੇਟੀਆਂ ਵਾਲੇ ਅਗਲੇ ਦੇ।
ਤੂੰ ਤਾਂ ਚੌਧਰੀ ਬਣ ਕੇ ਬਹਿ ਗਿਆ ਉੱਥੇ, ਉਹਨੂੰ ਪੁੱਛ ਨਹੀਂ ਸਕਦਾ ਸੀ ਅਗਲੇ ਨੂੰ ਪਹਿਲਾਂ ਕੀ ਗੱਲ ਆ ਕੀ ਬਾਤ ਆ।
ਹਾਂ, ਮੈਂ ਨਾਂ ਪੁੱਛਿਆ ਨਹੀਂ, ਮੈਂ ਕਹਿੰਦਾ ਕਾਲਾ। ਮੈਂ ਤੈਨੂੰ ਪੁੱਛਿਆ ਨਹੀਂ, ਤੂੰ ਕਹਿੰਦਾ ਇਹੀ ਹੂੰ, ਮੈਂ ਫਿਰ ਇਹੀ ਛਈ ਫਿਰ।
ਉੱਥੇ ਤਾਂ ਅੰਗਲੀਆਂ ਸੰਗਲੀਆਂ ਪੜ੍ਹਾਉਣ ਲੱਗ ਗਿਆ, ਕਹਿੰਦਾ ਮੈਂ ਰਿਸ਼ਤੇਦਾਰੀ ਕੱਢੂੰਗਾ ਇਹਨਾਂ ਨਾਲ।
ਹਾਂ, ਮੈਨੂੰ ਤਾਂ ਐਂ ਤੀ ਵੀ ਜੇ ਅੰਗਲੀ ਛੰਗਲੀ ਕੋਈ ਰਿਸ਼ਤੇਦਾਰੀ ਗਾਹਾਂ ਦੀ ਗਾਹਾਂ ਭਿੜ ਜਾਏ, ਅਗਲਾ ਰਿਸ਼ਤੇਦਾਰੀ ਦੀ ਝੇਪ ਮੰਨ ਕੇ 5-4 ਹਜ਼ਾਰ ਘੱਟ ਜਾਂਦਾ ਹੁੰਦਾ।
ਆ ਸਾਲਾ ਹਾਏ ਓਏ, ਮੇਰੇ ਤਾਂ ਕਾਲੇ ਨੇ ਆ ਉਰੇ ਮੁੱਕੀ ਮਾਰੀ ਮੇਰੇ ਤਾਂ। ਹਾਏ
ਹੱਡੀ ਕਰੜਾ ਤੀ ਇਹ ਤਾਂ, ਸ਼ੁਕਰ ਹੈ ਰਿਸ਼ਤੇਦਾਰੀ ਨਹੀਂ ਨਿਕਲੀ, ਜੇ ਰਿਸ਼ਤੇਦਾਰੀ ਨਿਕਲ ਜਾਂਦੀ ਬਸ਼ਰਮੀ ਹੋਰ ਵੀ ਬਹੁਤ ਜ਼ਿਆਦੀ ਤੀ।
ਹਾਏ
ਹਾਂ, ਪਿੰਡ 'ਚ ਤਾਂ ਬੇਇੱਜ਼ਤ ਹੈਗੀ ਹੈਗੀਆਂ, ਮੇਰੇ ਛੜ ਦਾ ਰਿਸ਼ਤੇਦਾਰੀਆਂ 'ਚ ਵੀ ਹੋਣਾ ਪੈਂਦਾ।
ਹਾਏ ਮਾਨੀ।
ਤੇਰੀਆਂ ਯਾਰ ਕੱਚੀਆਂ ਗੱਲਾਂ ਨੇ, ਤੇਰਾ ਤਾਂ ਜਮੀ ਕੋਈ ਛੁੱਕ ਚਹਾਰਾ ਨਹੀਂ, ਕੜੀ ਦੇ ਡੋਲਣ ਵਾਂਗੂ ਕੁਛ ਨਹੀਂ ਹੁੰਦਾ। ਤੇਰੇ ਵਰਗੀ ਇੱਕ ਤੀਵੀਂ ਤੀ, ਠੀਕ ਹੈ। ਉਹ ਕਹਿੰਦੀ ਬੀਬੀ ਮੈਂ ਕੜੀ ਬਣਾ ਲਾਂ, ਕਹਿੰਦੀ ਪੁੱਤ ਤੇਥੋਂ ਬਣਨੀ ਨਹੀਂ, ਕਹਿੰਦੀ ਨਹੀਂ ਮੈਂ ਬਣਾਊਂ। ਉਹਨੇ ਬਣਾ ਲਈ ਭਾਈ, ਉਹ ਸਹੀ ਨਾ ਬਣੀ। ਕਹਿੰਦੀ ਪੁੱਤ ਤਾਂ ਬਣੀ ਨਹੀਂ, ਠੀਕ ਆ। ਕਹਿੰਦੀ ਤੈਨੂੰ ਮੈਂ ਕਿਹਾ ਤੀ ਬਣਨੀ ਨਹੀਂ, ਕਹਿੰਦੀ ਨਹੀਂ ਮੰਮੀ ਮੈਂ ਬਣਾ ਦਿੰਦੀ, ਕਹਿੰਦੀ ਪੁੱਤ ਬਣੀ ਨਹੀਂ, ਠੀਕ ਆ। ਕਹਿੰਦੀ ਚੱਲ ਫਿਰ ਮੈਂ ਡੋਲ ਦਿੰਦੇ ਆ, ਕਹਿੰਦੀ ਤੇਥੋਂ ਡੁੱਲਣੀ ਵੀ ਨਹੀਂ। ਲੈ, ਕਹਿੰਦੀ ਡੋਲਣ ਦੀ ਕਿੱਡੀ ਗੱਲ, ਤੇਰੇ ਵਰਗੀ ਕੋਈ ਬੇਅਕਲ ਆ।
ਓਏ ਭੈਣ ਦਿਆ ਖਾਸਮਾ, ਤੂੰ ਐਂ ਦੱਸ ਖਾਨਾ ਕੀ ਆ?
ਜਦੋਂ ਡੋਲਣ ਲੱਗੀ, ਜਦੋਂ ਮੇਰੀ ਗੱਲ ਸੁਣ ਲੈ, ਜਦੋਂ ਡੋਲਣ ਲੱਗੀ ਪੈਰਾਂ ਤੇ ਡੋਲੀ। ਉਹ ਕੰਮ ਤੇਰਾ, ਤੇਥੋਂ ਕੁਛ ਨਹੀਂ ਹੁੰਦਾ, ਕੜੀ ਦੇ ਡੋਲਣ ਵਾਂਗੂ ਪੈਰਾਂ ਤੇ ਡੋਲੇਗਾ।
ਉਹ ਤੂੰ ਤੜਕੀ ਖਾਨਾ ਕੀ ਆ ਓਏ?
ਹਾਂ, ਖਾਣਾ ਮਖਲਾਵਾ ਉਹ ਭਾਵੇਂ ਦਾ ਗੁੜ ਗੱਚਕ ਖਾਧੀ ਤੀ, ਅੱਧਾ ਕੱਪ ਚਾਹ ਦਾ ਪੀਤਾ, ਅੱਧਾ ਉੱਥੇ ਰਹਿ ਗਿਆ।
ਉੱਥੇ ਰਹਿ ਗਿਆ, ਹੋਰ ਪੀ ਲੈਂਦਾ ਉਹਦਾ ਤਾਂ ਕਾਲਾ ਜਿਹਾ ਦੰਦਾ ਤੈਨੂੰ ਮਲਾਈ ਪਾ ਕੇ ਚਾਹ।
ਹਾਂ, ਹੂੰ, ਅਗਲੇ ਦਾ ਪਹਿਲਾਂ ਜੇ ਕਿਤੇ ਜਾਣਾ ਹੈ ਨਾ, ਉੱਥੇ ਪੱਕਾ ਟਿਕਾਣਾ ਪੁੱਛੇ। ਉਹ ਮੈਂ ਤਾਂ ਹੋਰ ਕਹਿਣਾ ਤੈਨੂੰ, ਮੈਂ ਗੱਲ ਦੱਸਾਂ, ਮਹਾ ਡੰਗਰਾਂ 'ਚ ਤਾਂ ਕੀ ਆ, ਗੋਹਾ ਘੱਟ ਮਿਦਲੀਏ ਵੱਧ ਮਿਦਲੀਏ ਹੈ।
ਓਏ ਪੁੱਛਿਆ ਤੀ। ਹਾਂ ਹਾਂ,
ਇਹਨਾਂ ਨੂੰ ਤਾਂ ਐਂ ਦੀ ਵੀ ਇਹ ਵਿਚੋਲੇ ਨੇ, ਜੇ ਵਿਚੋਲਿਆਂ ਵਾਲਾ ਕੰਮ ਨਾ ਥੁੱਕਦਾ ਬਾਹਲਾ ਯਾਰ, ਤੈਨੂੰ ਕਿਸੇ ਨੇ ਭਈਏ ਦਾ ਪਲੋਸਿਆ ਹੋਇਆ ਸਿਰ ਤੇਰਾ, ਬਾਹਲਾ ਥੁੱਕਦਾ ਆਛੀ।
ਉਹੀ ਨਾ ਭਕਾਈ ਮਾਰਿਆ ਕਰ, ਮੈਂ ਮੁੱਕੀ ਮਾਰੂ ਘਸਾੜ ਤੇ ਸਾਲੇ ਦੇ।
ਕਿਸੇ ਚੰਗੇ ਡਾਕਟਰ ਨੂੰ ਦਿਖਾ, ਬਲਗਮ ਦਾ ਤਾਂ ਨਾ ਜ਼ਹਿਰਬਾ ਫੈਲ ਜੇ ਤੇਰੇ।
ਜ਼ਹਿਰ ਬਾ ਫਾਇਲ ਜੇ।
ਹਾਂ, ਮੈਂ ਐਂ ਕਹਿਣਾ ਮਹਾਂ ਵੀ ਜੇ ਨਾ ਫੇਰ ਖੁਰ
ਹਾਂ ਓਏ ਮੇਰਾ ਗਲ ਖਰਾਬ ਹੋ ਰਿਹਾ ਓਏ, ਗੱਲ ਦੱਸ ਤੂੰ। ਹਾਂ
ਗੱਲ ਮੈਂ ਐਂ ਕਹਿਣਾ ਮਹਾਂ ਜੇ ਵਿਚੋਲਿਆਂ ਵਾਲਾ ਕੰਮ ਤੂੰ ਤੋਰ ਲੈ, ਬਾਹਲਾ ਡਬਲ ਕੰਮ ਹੈ ਵਧੀਆ। ਦੇਖ ਮੇਰਾ ਛੜਾ ਕਿਵੇਂ ਅਗਲੇ ਨੇ ਬਿਸਕੁਟ, ਕਿਵੇਂ ਚਾਹ, ਪਹਿਲਾਂ ਪਾਣੀ ਕੰਚ ਦੇ ਗਲਾਸਾਂ ਚ, ਕਦੇ ਕੰਚ ਦੇ ਗਲਾਸ ਦੇਖੇ ਨੇ?
ਹਾਂ ਹਾਂ,
ਥੋੜੀ ਤਾਂ ਪੀੜੀਆਂ ਨੇ ਨੀ ਚੀਨੀ ਦੇ ਕੱਪ ਦੇਖਣ ਜਿਹੜੇ ਨੇ ਚਾਹ ਪਈ ਅਗਲੇ ਨੇ।
ਮੇਰੇ ਸਾਲਿਆ, ਹੁਣ ਤਾਂ ਬਚ ਵੀ ਗਏ।
ਹਾਂ ਹਾਂ,
ਜੇ ਆਹ ਕੰਮ 'ਚ ਵੜ ਗਿਆ ਨਾ 70 ਇਹੋ ਜਿਹੇ ਹਿਸਾਬ ਨਾਲ ਫਿਰਨਗੇ, ਬੈਠਣੋਂ ਤਰਸੇਗਾ।
ਨਹੀਂ ਨਹੀਂ, ਉਹੀ ਲੱਗਦਾ ਤੈਨੂੰ। ਆਓ ਭਗਤ ਦਾ ਦੇਖ ਲੈ ਕਿੰਨੀ ਹੁੰਦੀ ਹੈ। ਤੂੰ ਘਰੇ ਗੱਲ ਕਰਕੇ ਦੇਖ ਜਵਾਕਾਂ ਨਾਲ, ਅਮਰੂ ਨਾਲ, ਇਹ ਕੰਮ ਤੋਰ ਲੋ ਮੇਰੇ ਛਾਲਿਓ, ਵਧੀਆ ਰਹੋਗੇ। ਡੰਗਰਾਂ ਦੀਆਂ ਪੂੰਛਾਂ ਮਰੋੜੀ ਜਾਂਦਾ, ਖਾਣ ਨੂੰ ਨਹੀਂ ਕੁਛ, ਖੱਟਣ ਨੂੰ ਨਹੀਂ।
ਇਹ ਤਾਂ ਬੇਬੇ ਵਿਆਹ ਕਰਾਉਣ ਦੀ ਉਮਰ 'ਚ ਆਈਲੈਟਸ ਕਰਦੀ ਫਿਰਦੀ ਆ, ਸੱਤਵੀਂ ਵਾਰੀ ਇੱਥੋਂ ਆਈਲੈਟਸ ਨਹੀਂ ਨਿਕਲੀ।
ਮੇਰੀ ਮਰਜ਼ੀ, ਚਾਹੇ 10 ਵਾਰੀ ਕਰ ਲਾਂ ਮੈਂ, ਪਰ ਕਰੂੰ ਜ਼ਰੂਰ।
ਵੱਡੀ ਤੂੰ।
ਫੀਸਾਂ ਤੇਰਾ ਬੁੜਾ ਭਰਦਾ।
ਬੁੜਾ ਹੀ ਭਰਦਾ ਕਿ ਤੂੰ ਭਰਦੀ ਆ ਮਾਂ? ਫਿਰ ਉਹੀ ਗੱਲ ਮੈਂ ਬੁਲਾਵੇਂਗੀ
ਹਾਂ, ਪਿਛਲੀ ਵਾਰੀ ਬਾਲੀਆਂ ਵੇਚ ਕੇ ਤੇਰੇ ਪੇਪਰ ਦੀ ਫੀਸ ਭਰੀ ਆ 16,000 ਰੁਪਈਆ।
ਉਸ ਅੱਛਾ, ਆ ਲਿਆਉਣ ਵਾਰੀ ਪੈਸੇ ਬੜੇ ਪੈਸੇ ਨਹੀਂ, ਜਦੋਂ ਇਹ ਲੈ ਕੇ ਜਾਂਦਾ ਕਾਲਜ ਨਿੱਤ ਨਵੇਂ ਕੱਪੜੇ ਪਾ ਕੇ ਜਾਂਦਾ ਉਦੋਂ।
ਇਹ ਤਾਂ ਮੇਰਾ ਪੁੱਤ ਹੈ ਸੋਨੇ ਵਰਗਾ।
ਹਾਂ, ਹੋਰ ਮੈਂ ਤਾਂ ਰੂੜੀਆਂ 'ਚ ਚੱਕ ਕੇ ਲਿਆਂਦੀ ਹੋਈ ਆ ਨਾ।
ਨਾ ਪੁੱਤ, ਤੂੰ ਵੀ ਮੇਰੀ ਧੀ ਆ ਰਾਣੀਆਂ ਵਰਗੀ।
ਬਸ ਕਰਨੀ ਮਾਂ, ਮੈਨੂੰ ਤਾਂ ਕਦੇ ਤਾਂ ਲਾੜ ਹੀ ਨਹੀਂ ਲੜਾਇਆ।
ਬਸ ਮੈਨੂੰ ਰਿਆਜ਼ ਕਰ ਲੈਣ ਦੋ, ਹੋਰ ਕੰਮ ਤੇਰੇ ਤੇਰਾ ਬੁੜਾ ਗਿਆ, ਰਿਆਜ਼ ਵੀ ਨਹੀਂ ਆਉਣਾ।
ਉਹ ਬੇਬੇ ਫਿਕਰ ਨਾ ਕਰ, ਚਾਹੇ 4 ਕਿੱਲੇ ਵਿਕ ਜਾਣ, ਮੈਂ ਤੇਰੀ ਕੈਸਟ ਕਢਾ ਕੇ ਹਟੂੰਗਾ। ਦੇਖੀ ਚੜਾਈ ਹੁੰਦੀ ਆਪਣੀ ਪਿੰਡ 'ਚ।
ਓਹੋ, ਦੇਖ ਦੇਖ ਤਾਂ ਸਹੀ ਵੱਡਾ ਰਾਂਝਾ ਵੇ, ਜ਼ਮੀਨ ਵਧਾਉਣ ਬਾਰੇ ਨਾ ਸੋਚੀ, ਨਿਕੰਮਿਆ ਵੇਚਣ ਬਾਰੇ ਸੋਚੀ।
ਹੱਥ ਬੰਨ ਮੈਂ ਮਿੰਨਤਾਂ ਕਰਦੀ ਵੇ, ਇੱਕ ਗੱਲ ਤੂੰ ਮੰਨ ਲੈ ਮੇਰੀ, ਸੌ ਤੇਰੀ ਮੇਰੇ ਸੋਹਣਿਆ ਬੇ ਬਣ ਕੇ ਮੈਂ ਰਾਣਾ ਤੇਰੀ, ਚੱਲੀਏ ਕਿਸੇ ਦੀ ਕਾਨੂੰ ਕੂਰ
ਉੱਚੀ ਗਾ, ਹੋਰ ਉੱਚੀ ਗਾ।
ਆਹਾ,
ਸੋਹਣਿਆ, ਕੱਲੀ ਨੂੰ ਲੈ ਜਾ ਕਿਤੇ ਦੂਰ।
ਉਹ ਬੇਸ਼ਰਮੇ, ਤੇਰਾ ਬੰਦਾ ਹੈਗਾ ਮਾਂ, ਕਿਉਂ ਮੈਥੋਂ ਇਹੋ ਜਿਹੀਆਂ ਗੱਲਾਂ ਕਹਾਉਣੇ? ਕਿਹਦੇ ਨਾਲ ਜਾਣ ਨੂੰ ਜਾਨੀ ਆ ਕੱਲੀ ਤੂੰ?
ਉਹ ਜੀ ਤਾਂ ਗੱਲ ਤਾਂ ਤੇਰੀ ਸਿਆਣੀ ਆ ਖਰਾ।
ਗੱਲ ਕਦੇ ਗਲਤ ਕਰੀ ਨਹੀਂ।
ਮੈਂ ਤਾਂ ਐਂ ਕਹਿਣਾ, ਗੱਲ ਤੂੰ ਸਹੀ ਕਹਿ ਰਿਹਾ, ਨਾਲ ਤਾਂ ਆਪਾਂ ਵਿਚੋਲੇ ਵਾਲਾ ਕੰਮ ਤੋਰ ਲੈਂਦੇ ਆ, ਨਾਲੇ ਲੱਗਦੇ ਹੱਥ ਡੰਗਰਾਂ ਦਾ ਕੰਨੀ ਵੀ ਝਾਤੀ ਮਾਰਿਆ ਕਰਾਂਗੇ।
ਹਾਂ ਹਾਂ ਹਾਂ, ਉਹ ਸਾਈਡ ਤੇ ਹੋ ਜੂ ਕੰਮ।
ਹਾਂ
ਅੱਜ ਕੱਲ ਦੁਨੀਆ ਹੁਸ਼ਿਆਰ ਹੈ ਇਹ ਜੀ, ਤਿੰਨ ਤਿੰਨ ਕੰਮ ਕਰਦੀ ਆ ਇੱਕ ਵਕਤ 'ਚ।
ਹਾਂ, ਤਿੰਨ ਤਿੰਨ
ਆਪਾਂ ਉਹੀ ਡੰਗਰਾਂ ਵਾਂਗਰ ਫਿਰੀ ਜਾਂਦੇ ਆ, ਛੂਤ ਨਾ ਪਤਾਣ।
ਆਪਣਾ ਤਾਂ ਉਹੀ ਆ ਮੇਰੇ ਸਾਲੇ ਦਾ, ਵਾਹਣ ਵੀ ਠੇਕੇ ਤੇ ਦੇਤਾ, ਮਲੰਗ ਹੋਏ ਫਿਰਦੇ ਆ, ਘਰੋਂ ਵੀ ਛਿੱਤਰ ਪੈਂਦੇ ਨੇ ਹੋਰ ਆ।
ਆ ਜਮਾ ਹੱਥੜ ਹੋਏ ਫਿਰਦੇ ਆ ਜੀ। ਹੈਂ, ਦੇਖ ਲੈ ਫਿਰ।
ਤੇਰੇ ਉਹ ਕੰਡੇ ਬੀਜੇ ਵੀ ਨੇ ਵੀ।
ਚੱਲ ਆਪਾਂ ਤਾਂ ਉਹੀ ਮੇਰੇ ਸਾਲਿਆ ਘੱਟਾ ਢੋਂਦੇ ਮਰ ਜਾਂਗੇ, ਉਹ ਛੋਟਾ ਦੇਖ ਲੈ। ਹੈਂ, ਇਹ ਨਾ ਕਹਿੰਦਾ ਬਾਪੂ ਜੀ ਸ਼ੌਂ ਉਹਦੇ ਨਾਲ ਨੇ, ਆਪਾਂ ਤਾਂ ਬਸ ਇਹੋ ਜਿਹੀ ਰਹਿ ਗਏ।
ਹੋਰ ਮੇਰਾ ਸਾਲਾ ਨਜ਼ਾਰੇ ਲੈਂਦਾ। ਤੇ ਤੋਗੜਾ ਬਾਪੂ ਰੱਖਿਆ ਗਿਆ।
ਬਾਪੂ ਆਥਣੇ ਵਧੀਆ ਭਾਲਦਾ ਵੀਰੇ, ਅਸੀਂ ਕਿੱਥੋਂ ਦੇ ਦਈਏ? ਸਾਡੇ ਤਾਂ ਘਰੇ ਵੜਦੀ ਨਹੀਂ, ਦਾਰੂ ਪੀ ਕੇ ਬੰਦਾ ਵੜ ਜਾਊ ਗੱਲ ਵੱਖ, ਊਂ ਘਰੇ ਸਿੱਧੀ ਡਾਇਰੈਕਟ ਨਹੀਂ ਵੜਦੀ।
ਹਾਂ, ਜਿਹੜੀ ਬਾਹਰ ਪੀ ਕੇ ਜਾਂਦਾ ਉਹ ਕਿਵੇਂ ਵੜਦੀ ਆ?
ਉਹ ਤਾਂ ਫਿਰ ਮੇਰੇ ਅੰਦਰੋਂ ਮੇਰੇ ਨਾਲ ਜਾਂਦੀ ਹੈ ਨਾ, ਊਂ ਆਪਾਂ ਸਿੱਧੀ ਨਹੀਂ ਚੜਾ ਸਕਦੇ।
ਹਾਂ ਹਾਂ, ਇੰਨਾ ਕੁ ਪੈਗ ਬਾਪੂ ਨੂੰ ਦੇ ਦਿਆ ਕਰਦਾ ਉਹ, ਇੱਥੇ ਜੇ ਖੁਸ਼ ਰਿਹਾ ਕਰਦਾ ਉਹ।
ਕਲੇ ਕਲੇਸ਼ ਹੁੰਦਾ, ਕੀ ਕਰੀਏ।
ਅਰੇ ਕਲੇ
ਉਹ ਤੇਰੇ ਤਾਂ ਐ ਆ, ਜਿਵੇਂ ਆਪਾਂ ਤਿੰਨ ਕੰਮ ਕਹਿੰਦੇ ਆ, ਤੇਰੇ ਤਾਂ ਵੰਨ ਪੀਸ ਹੋ ਜਾ ਕਰੂ ਇੱਕ ਚ ਹੀ, ਤਿੰਨ 1/3।
ਉਹ ਕਿਹੜਾ
ਮੈਂ ਜੋ ਅਮਰੋ ਤਾਂ ਗਾਉਣ ਦਾ ਵੀ ਸ਼ੌਂਕ ਰੱਖਦੀ ਐ, ਬਾਜਾ ਦੇ ਤਰ੍ਹਾਂ ਲਿਆਂਦਾ ਹੋਇਆ ਢੋਲਕੀ ਮੈਂ ਵਜਾ ਲੈਣਾ, ਮੈਂ ਉਹਦੇ ਬੈਕ ਤੇ ਕੰਮ ਕਰਿਆ ਕਰੂੰ।
ਕੀ ਕਹਿਣਾ ਭੈਣ ਦਾ ਯਾਰਾ,
ਉਹ ਐ ਨਹੀਂ ਵੀ ਮੈਂ ਕੋਰਸ ਕਰਿਆ ਕਰੂੰ ਉਹਦੇ ਨਾਲ, ਉਹ ਮੂਹਰੇ ਮੈਂ ਮੰਗਰ
ਕੋਰਸ ਕਿਹੜਾ ਕੋਰਸ ਸਾਲਾ? ਭਰਜਾਈ ਲੱਗਦੀ ਆ ਤੇਰੀ, ਚੌਰਿਆ ਵੱਡਾ ਸਾਰਿਆਂ ਤੋਂ ਕਹੀਆਂ ਗੱਲਾਂ ਕਰਦਾ।
ਐ। ਫਿਰ ਕਿਸੇ ਖਾੜਿਆਂ ਦਾ ਕੰਮ ਚੱਲ ਪਿਆ, ਕਿਸੇ ਹੋਰ ਨੂੰ ਵੀ ਬੁਲਾਉਂਗੇ, ਕਿਸੇ 2 ਰੁਪਏ ਘਰੇ ਆ ਜਾਣ, ਚੰਗੀ ਗੱਲ ਨਹੀਂ ਹੈ।
ਹਾਂ, ਉਵੇਂ ਢੋਲਕੀ ਪਾਲਾ ਗਲ 'ਚ ਫਿਰ ਜਿਆ ਕਰ, ਪਿੰਡੋਂ ਪਿੰਡੀ ਲੰਘ ਜਾ ਕਰ ਹੋਕਾ ਦੇਣ।
ਚੱਲ ਇਹ ਤਾਂ ਛੱਡ ਗੱਲਾਂ ਯਾਰ,
ਲੋਕ ਤਾਂ ਗੱਲਾਂ ਕਰਨਗੇ ਜਦ ਘਰ ਦਾ ਹੀ ਗੱਲਾਂ ਬਣਾਉਂਦਾ ਸਾਲਾ ਮੇਰਾ ਕੁੱਤਾ।
ਮੈਂ ਤਾਂ ਐਂ ਕਹਿਣਾ, ਪਰਸੋਂ ਚੌਥੇ ਉਹਨਾਂ ਦੇ ਗਾਣਾ ਗਾਈ ਸੀ, ਕਹਿੰਦੀ ਝੋਲੀ ਕੇ ਪਿੱਛੇ ਕਿਆ ਹੈ। ਉਹਨਾਂ ਦੇ ਉਹਦੇ ਤਾਂ ਲੋਕਾਂ ਨੇ ਗੱਲਾਂ ਕਰੀਆਂ ਨੇ, ਜਦੋਂ ਝੋਲੀ ਕੇ ਪਿੱਛੇ ਦੇਖਦੀ ਸੀ ਉਹ ਕੀ ਹੈ।
ਤੂੰ ਕਾਹਤੋਂ ਕਰਦਾ
ਹਾਂ, ਮੈਂ ਵੀ ਫਿਰ ਲੋਕਾਂ 'ਚ ਹੀ ਆ ਗਿਆ, ਹੁਣ ਮੈਂ ਕਿਤੇ ਹੁਣ ਬਾਹਰੋਂ ਆਇਆ ਹੋਇਆ।
ਐ?
ਹੋ ਕਰਨਾ ਵਿਚੋਲ ਪਿੰਡ ਦਾ ਕੰਮ ਹੈ।
ਦੇਖ ਲਾ, ਪਿੰਡੋਂ ਪਿੰਡੀਓ ਜਾਣਾ ਪਿਆ ਕਰੂ।
ਹੁਣ ਨਹੀਂ ਜਾਂਦੇ, ਹੁਣ ਨਹੀਂ ਜਾਂਦੇ। ਅੱਛੀ ਤੋਂ ਦੇਖ ਲੈ ਭੈਣ ਦਾ ਖਸਮਾ, ਵਿਚੋਲਗੀਰੀ ਤੱਕ ਨਿਖਰ ਕੇ ਰਹਿੰਦੀ ਹੈ।
ਉਹ ਹਾਂ, ਮੈਂ ਕਹਿੰਦਾ ਸੀ ਤੂੰ ਨੂੰ ਨਾਲੇ ਚੱਕ ਲਾ, ਟੀਮ ਹੋ ਜੂ ਆਪਣੀ ਤਾਂ।
ਹੈਂ, ਕੇਰਾ ਨਾਲ ਮਹੀਨੇ ਦੋ ਮਹੀਨੇ ਲਾ, ਇੱਕ ਦੋ ਰਿਸ਼ਤੇ ਜਦੋਂ ਹੋ ਗਏ, ਠੀਕ ਹੈ, ਬੰਦੇ ਦਾ ਭੇਤ ਪੈ ਗਿਆ, ਕੰਮ ਦਾ ਭੇਤ ਪੈ ਗਿਆ, ਨਾਲੇ ਬੰਦੇ ਦੇ ਮਾਰੀ ਚਿੱਤਣਾ ਦੇ ਲੱਤ, ਕੰਮ ਨੂੰ ਫੜ ਲਿਆ।
ਹਾਂ, ਉਹ ਨਾਲੇ ਵਿਚੋਲੇ ਦਾ ਕੰਮ ਕੀ ਆ ਯਾਰ, ਉੱਲਾ ਰੱਖਣਾ।
ਹੋ ਹੋ ਹਾਂ, ਓਲਾ ਡੰਗਰਾਂ ਵਾਲਾ ਚ ਵੀ ਓਲਾ ਹੀ ਹੈ, ਕਹਿੰਦੇ ਕੁਛ ਆ ਹੁੰਦਾ ਕੁਛ ਹੈ।
ਹੋਰ ਹਾਂ,
ਹੈਂ, ਦੁੱਧ ਦਾ ਉਹਦੇ ਪਰਸੋਂ ਲੈਤੀ ਆ ਮੈਂ ਭਾਈ ਦੇਖਾਂ, ਦੁੱਧ ਤਾਂ ਹੈਗਾ ਦੀ 6 ਲੀਟਰ, 8.5 ਹੈ ਜੀ, ਕਹਿੰਦਾ 2.5 ਵਧਾਤਾ ਦੋ ਡੰਗਾਂ ਦਾ।
ਓਹੋ, ਜਦੋਂ ਅਗਲਾ ਲੈ ਜਾਂਦਾ ਇਹ ਤਾਂ ਜੀ ਓਪਰਾ ਕਰ ਗਈ ਹੈ, ਹੁਣ ਅਗਲੇ ਨੂੰ ਕੀ ਕਹੀਏ?
ਨਹੀਂ, ਆਪਾਂ ਰਿਸ਼ਤਾ ਰੁਸ਼ਤਾ ਕਰਾ ਦਿਆ ਕਰਾਂਗੇ, ਹਿਸਾਬ ਜਿਹਾ ਤਾਂ ਹੈ ਨਹੀਂ ਰਿਸ਼ਤੇ ਕਰਾਉਣ ਦਾ।
ਦੱਸਾਂ ਸਾਹਿਬ ਹੁਣ ਤੇ ਜੰਮਦਾ ਹੀ ਮੈਸਾਂ ਵੇਚਣ ਲੱਗ ਗਿਆ ਤੀ ਤੂੰ।
ਜਾਮਦਾ ਨਹੀਂ ਮੇਰੇ ਸਾਲਿਆ, ਗੱਲ ਸੁਣ ਲਿਆ ਕਰ ਪੂਰੀ।
ਹੈਂ ਹੋ
ਕੁੜੀਆਂ ਤਾਂ ਹੈ ਨਹੀਂ ਉਰੇ, ਇੱਥੇ ਸਾਰੇ ਮੁੰਡੇ ਫਿਰਦੇ ਨੇ, ਕੁੜੀਆਂ ਕਿੱਥੋਂ ਲਿਆਏਂਗਾ? ਕੁੜੀਆਂ ਤਾਂ ਬਾਹਰ ਬਾਗੀਆਂ ਸਾਰੀਆਂ।
ਘੁੱਗੀ, ਪਰੌਂਠਾ ਲਾ ਦੇ ਮੈਨੂੰ।
ਮੈਂ ਤੈਨੂੰ ਕਿੰਨੀ ਵਾਰ ਕਿਹਾ ਵੇ, ਮੈਨੂੰ ਘੁੱਗੀ ਨਾ ਕਿਹਾ ਕਰ, ਸਾਰੇ ਨਾਮ ਦੀ ਪੱਟੀ ਮੇਸ ਕਰਕੇ ਨਾਮ ਸਿੱਧਾ ਲਿਆ ਕਰ ਮੇਰਾ।
ਉਹ ਸ਼ੁਕਰ ਕਰ ਤੇਰਾ ਹਲਕਾ ਨਾ ਲੈਣਾ ਮੈਂ। ਉਹ ਕੁੜੀਆਂ ਤਾਂ ਮੱਚਦੀਆਂ ਵੀ ਸਾਡੇ ਭਾਰੇ ਭਾਰੇ ਨਾਂ ਰੱਖੇ ਪਏ ਨੇ।
ਮੈਨੂੰ ਬਾਈ ਮੇਰਾ ਭਾਰੀ ਨਾ ਹੀ ਲੈ ਦਿਆ ਕਰ, ਲਾਪਰੀ ਤੇ ਕਹਿ ਦਿਆ ਕਰਾਂ, ਮੈਨੂੰ ਹਲਕੇ ਨਾਂ ਦੀ ਲੋੜ ਨਹੀਂ ਹੈਗੀ, ਪੱਟੀ ਮੇਸ ਕਰਕੇ ਤੁਸੀਂ ਕਿਉਂ ਹਾਕਾ ਮਾਰੀ ਜਾਂਦਾ?
ਚੰਗਾ ਭੈਣ ਬਣ ਕੇ ਪਰੌਂਠਾ ਲਾ ਦੇ, ਮੈਨੂੰ ਭੁੱਖ ਲੱਗੀ ਪਈ ਹੈ, ਮੈਂ ਜਾਣਾ ਬਾਹਰ ਕੰਮ ਜਾਣਾਗਾ।
ਮੈਂ ਕਿਉਂ ਲਾਵਾਂ ਬਈ, ਜਿਹਦੇ ਕੋਲੇ ਬੈਠਾ ਸੀ ਗਾਣੇ ਸਿਖਾਉਂਦਾ ਸੀ ਜਿਹਨੂੰ, ਉਹ ਤੋਂ ਲਹਾ। ਮੈਨੂੰ ਕੀ ਠੇਕਾ ਦੇ ਰੱਖਿਆ? ਪਹਿਲਾਂ ਮੈਂ ਡੰਗਰਾਂ ਦਾ ਕਰਕੇ ਆਇਆ, ਹੁਣ ਰੋਟੀਆਂ ਵੀ ਮੈਂ ਥੱਪਾਂ।
ਉਹ ਮਾਂ ਨੂੰ ਚਾਰ ਪੰਪ ਮਾਰ ਕੇ ਤੂੰ 150 ਲੈਣਾ ਹੁੰਦਾ ਹੱਥ ਨੂੰ, ਉਹ ਤੂੰ ਸਮਝਦੀ ਕਾਹ ਤੂੰ ਨਹੀਂ?
ਵੇ ਅੱਗ ਲੱਗੇ ਇਹੋ ਜਿਹੇ 100 ਰੁਪਏ ਨੂੰ ਜਿਹੜੇ ਤੂੰ ਪੰਪ ਬੁੜੀ ਨੂੰ ਦੇਈ ਜਾਣਾ ਨਾ, ਬੁੜੀ ਊਂ ਉੱਡ ਜੂ ਕਿਸੇ ਦਿਨ, ਆਪਣੇ ਹੱਥ ਕੁਛ ਨਹੀਂ ਰਹਿਣਾ।
ਉਹ ਮਾਂ ਚੋਂ ਕਲਾ ਤਾਂ ਹੈਗੀ ਆ, ਤੂੰ ਕਦਰ ਕਰਿਆ ਕਰ ਮਾੜੀ ਜਿਹੀ ਮਾਂ ਦੀ।
ਨਾ ਕਾਹਦੀ ਕਲਾ ਗਈ ਉਹਦੇ ਵਿੱਚ? ਆਹ ਕਲਾ ਗਈ ਵੀ ਹਾਂ ਹੋਰਾਂ ਜਨਾਨੀਆਂ ਵਾਂਗੂ ਗਾਣੇ ਗਾਉਣ ਲੱਗ ਜੇ, ਵੀ ਘਰ ਦੇ ਜਵਾਕਾਂ ਦਾ ਕੋਈ ਹਾਲ ਨਾ ਪੁੱਛੇ, ਨਾ ਡੰਗਰਾਂ ਦਾ ਹਾਲ ਦੇਖਣਾ, ਵੀ ਕੋਈ ਮੱਝ ਨਮਾਈ ਆ ਜਾਂ ਗੋਹਾ ਚੱਕਿਆ ਜਾਂ ਗੋਹਾ ਪੱਥਿਆ। ਕੀ ਗੱਲ, ਇਹ ਕੋਈ ਕਲਾ ਗਈ? ਕੋਈ ਚੱਜ ਦਾ ਕੰਮ ਸਿਖਾ ਉਹਨੂੰ ਕਿ ਪਾਥੀਆਂ ਪੁੱਥੀਆਂ ਪੱਥ ਲਿਆ ਕਰੇ।
ਤੂੰ ਭੈਣ ਬਣ ਕੇ ਮੈਨੂੰ ਪਰੌਂਠਾ ਲਾ ਦੇ, ਮੈਨੂੰ ਭੁੱਖ ਲੱਗੀ ਆ, ਦੋ ਪਰੌਂਠੇ ਲਾ ਦੇ ਬਸ, ਕਿੱਡੀ ਗੱਲ ਆ।
ਮੈਂ ਨਾ ਬਈ ਆਪਾਂ ਤੋਂ ਨਹੀਂ ਲੈਂਦੇ, ਆਪਣਾ ਕੋਰਾ ਜਵਾਬ ਆ, ਆਪਾਂ ਤੋਂ ਨਹੀਂ ਲੈਂਦੇ।
ਮਾਵਾਂ ਤੋਂ ਬਾਅਦ ਭੈਣਾਂ ਹੀ ਮਾਵਾਂ ਹੁੰਦੀਆਂ ਨੇ, ਲਾ ਦੇ ਖਾਂ, ਐਡੀ ਕਿੱਡੀ ਗੱਲ ਆ, ਆਟਾ ਗੁੰਨਿਆ ਪਿਆ, ਲਾ ਦੇ ਭੈਣ ਬਣ ਕੇ।
ਪਿਓਾਂ ਤੋਂ ਬਾਅਦ ਨਾ ਭਾਈ ਪਿਓ ਹੁੰਦੇ ਨੇ। ਤੂੰ ਕਦੇ ਫਰਜ਼ ਨਿਭਾਇਆ ਭਾਈਆਂ ਵਾਲਾ? ਨਿਭਾਇਆ? ਦੱਸ। ਤੂੰ ਤਾਂ ਮੇਰੀ ਫੀਸ ਵੀ ਗਿਣਿਆ ਦਾ ਨਾ ਵੀ ਹਾਂ ਤੇਰੀ ਫੀਸ ਭਰ ਕੇ ਆਉਣਾ, ਤੂੰ ਪੜ੍ਹਦੀ ਨਹੀਂ, ਤੂੰ ਐ ਨਹੀਂ ਕਰਦੀ। ਪੜਾਂ ਕਿੱਥੇ, ਸਾਰਾ ਦਿਨ ਤਾਂ ਮੇਰਾ ਗੋਹੇ 'ਚ ਲੰਘ ਜਾਂਦਾ।
ਉਹ ਕਦੇ ਹੋ ਜਾਂਦਾ ਖਾਦੀ ਪੀਤੀ ਚ ਉੱਤੇ ਥੱਲੇ, ਐ ਕਾਹਤੋਂ ਕਰਦੀ ਹੁੰਨੀ ਆ ਤੂੰ?
ਹਾਏ ਵੇ ਤੇਰਾ ਬੇੜਾ ਤਰਜੇ ਵੇ, ਤੇਰੇ ਲੜਜੇ ਪੂੰਛ ਕਣੀ ਉਹ ਨਾਗ, ਤੂੰ ਖਾਣ ਪੀਣ ਵੀ ਲੱਗ ਗਿਆ। ਪਾਪੇ ਨੂੰ ਦੱਸੂ, ਆ ਜਾਣ ਤੇ ਕੋਈ ਨਾ।
ਉਹ ਮੈਂ ਕੀ ਖਾਣਾ? ਉਹ ਚੀਜ਼ ਨਹੀਂ, ਉਹ ਦੂਜੀ ਚੀਜ਼ ਥੋੜੀ ਖਾਣਾ ਕੋਈ ਮੈਂ ਭੜਕੀਲੀ, ਮੈਂ ਤਾਂ ਆਮ ਸਿੰਪਲ ਰੋਟੀ ਖਾਣਾ।
ਤੂੰ ਆਪ ਹੀ ਤਾਂ ਕਿਹਾ ਵੀ ਖਾਣ ਪੀ ਖਾਤੀ ਪੀਤੀ 'ਚ ਹੋ ਜਾਂਦਾ। ਹਾਂ ਹਾਂ, ਸਿੰਪਲ ਰੋਟੀ ਤੇ ਤਾਂ ਨਸ਼ਾ ਨਹੀਂ ਚੜਦਾ, ਤਾਂ ਮੈਂ ਵੀ ਖਾਂਦੀ ਆ।
ਤੂੰ ਮੈਨੂੰ ਹੁਣ ਰੋਟੀ ਲਾ ਦੇ, ਮੈਨੂੰ ਭੁੱਖ ਲੱਗੀ ਆ।
ਨਾ ਬਈ ਆਪਾਂ ਤੋਂ ਨਹੀਂ ਲੈਂਦੀ।
ਮੈਂ ਨਾ ਉਹ ਸ਼ਾਮ ਨੂੰ ਤੈਨੂੰ ਉਹ ਲਿਆ ਕੇ ਦਊਂਗਾ, ਉਹ ਕੀ ਹੁੰਦਾ ਉਹ ਸਪਰਿੰਗ ਰੋਲ,
ਦਾਦੇ ਮਗਾਉਂਦੇ ਤੇਰੇ ਸਪਰਿੰਗ ਰੋਲ, ਕਹੇ ਜੀ ਕਰਤੀ ਸਪਰਿੰਗ ਰੋਲ ਖਵਾ ਖਵਾ ਕੇ ਲਾਲਚ ਦੇ ਦੇਣਾਗਾ। ਪਹਿਲੀ ਮੇਰਾ ਵਜਨ ਵਧੀ ਜਾਂਦਾ ਵੀ ਮੈਂ ਨਹੀਂ ਰੋਟੀ ਲਾਉਂਦੀ ਆਪਦੀ, ਲਹਾ ਲਾ ਆਪਦੀ ਮਾਂ ਤੋਂ।
ਉਹ ਆਟੇ ਦੇ ਬਣਾਉਂਦੇ ਨੇ ਉਹ।
ਮੈਦੇ ਦੇ ਹੁੰਦੇ ਨੇ। ਚੰਗਾ ਬਕਵਾਸ ਨਾ ਮਾਰ ਉਈ।
ਫਿਰ ਹੋਰ ਕੀ ਖਾਏਂਗੀ?
ਮੈਂ ਸੇਕ ਪੀਣਾ, ਬਨਾਨਾ ਸ਼ੇਕ, ਉਹ ਵਿੱਚ ਚੈਰੀ ਪਾ ਕੇ, ਵਿੱਚ ਆਈਸਕ੍ਰੀਮ ਪਾ ਕੇ ਹਨਾ, ਤੇ ਚਾਕਲੇਟ ਫਲੇਵਰ ਵਾਲੀ ਉਹ ਪੀਣੀ।
ਚੱਲ ਬਨਾਨਾ ਸ਼ੇਕ, ਹਾਂ ਹਾਂ ਬਸ ਠੀਕ ਆ, ਹੱਥ ਨੇ ਲਿਆ ਦੂੰਗਾ।
ਵਾਦਾ ਕਰ।
ਵਾਦਾ ਵਾਦਾ ਰਿਹਾ ਨਾ ਤੂੰ ਕਹਿ ਨਹੀਂ ਤਾਂ ਉਹ ਵਾਦਾ ਪੱਕਾ ਵਾਦਾ ਹੁੰਦਾ, ਟੁੱਟਦਾ ਨਹੀਂ ਹੈਗਾ ਵਾਦਾ ਕਹਿੰਦੇ।
ਗੰਦਾ ਐ।
ਐਂ ਚੱਲ ਐਂ ਕਰ,
ਮੈਂ ਰੋਟੀ ਲੈ ਕੇ ਦੂੰ, ਪਰੌਂਠਾ ਨਹੀਂ ਲੈ ਕੇ ਦਿੰਦੀ।
ਹਾਂ ਹਾਂ ਲਾ ਦੇ ਲਾ ਦੇ ਰੋਟੀ, ਇੱਕ ਪਰੌਂਠਾ ਲਾ ਦੀ।
ਦੋ ਵੀ ਬਸ। ਨਾ, ਦੋ ਰੋਟੀਆਂ ਬਸ।
ਚੱਲ ਲਾ ਦੇ ਲਾ ਦੇ।
ਹਾਂ।
ਗੱਲ ਤਾਂ ਤੇਰੀ ਠੀਕ ਹੈ। ਉਹ ਐ ਵੀ ਜੇ ਆਪਾਂ ਡੰਗਰਾਂ ਦੇ ਕੰਮ ਤਾਂ ਕਰੀ ਜਾਂਦੇ ਆ, ਠੀਕ ਹੈ, ਕਹਿ ਕੇ ਕੁਛ ਵੇਚਦੇ ਆ ਕੁਛ, ਡੰਗਰ ਤਾਂ ਕਿਹੜਾ ਬੋਲ ਕੇ ਦੱਸਦਾ।
ਹਾਂ,
ਜੇ ਕੱਲ ਕੱਲਾਂ ਨੂੰ ਕਿਤੇ ਸ਼ਾਖ ਕਰਾਤਾ, ਕੁੜੀ ਤਾਂ ਆਪਦੇ ਮਾਂ ਪਿਓ ਨੂੰ ਐਂ ਕਹੂ ਵੀ ਗੱਲ ਇਹ ਐਂ ਕਰ ਦਿੱਤੀ, ਇਹ ਗੱਲ ਐਂ ਐ। ਅੱਜ ਕੱਲ ਤਬਾਹ ਨਹੀਂ ਰਿਹਾ ਨਾ ਹੁਣ, ਜਿਵੇਂ ਮੇਰੇ ਛਾਲ ਦੀਆਂ ਘਰ ਤੇਰੇ ਗਲ 'ਚ ਤੇਰੇ ਕੁਛ ਹੋਰ ਨਾ ਫੇਰਾ ਮੈਂ ਤੇਰੇ ਹੈਂ ਖੁੱਲ ਖੁੱਲ ਕਰੀ ਜਾਂਦਾ ਯਾਰ। ਗੱਲ ਹੈ ਕੋਈ, ਮੈਨੂੰ ਤਾਂ ਹਲਕਤ ਆਉਂਦੀ ਇਹੋ ਜਿਹੇ ਕੰਮਾਂ ਤੋਂ। ਹੋਰ ਹੁਣ ਇੰਨਾ ਸ਼ੁਕਰ ਆ ਉੱਥੇ ਨਾ ਟਾਈਲਾਂ ਤੇ ਥੁੱਕਤਾ ਅਗਲੇ ਦੇ, ਮੋਰ ਮੂੰਹ ਕਟਾਉਂਦਾ ਉਹਨਾਂ ਤੋਂ।
ਨਾ ਆਇਆ ਕਰ ਮੇਰੇ ਕੋਲ ਫਿਰ। ਮੈਂ ਮੂਰਖਾਂ ਭੈਣ ਦੇ ਖਸਮਾਂ।
ਹਾਂ, ਹੋਰ ਤੂੰ ਸੁਜੱਖਾ ਤੂੰ ਐਂ ਕਹਿਣਾ ਮਹਾ, ਜਿਵੇਂ ਅੱਜ ਕੱਲ ਮੇਰੇ ਨਾਲ ਕੁੜੀਆਂ ਜਾਂ ਘਰ ਵਾਲੇ ਵੀ ਮਾਰੀ ਜਾਂਦੀਆਂ ਨੇ, ਕਦੇ ਕਿਸੇ ਨੇ ਡਰਮ 'ਚ ਪਾਤਾ, ਕਿਤੇ ਕੂਕਰ 'ਚ ਪਾਤਾ, ਇਹ ਹੁਣ ਨਾਲ ਵਿਚੋਲੇ ਦੀ ਪੇਸ਼ੀ ਨਾਲ ਪੈਂਦੀ ਹੈ।
ਚੱਲ ਹਾਂ ਦੱਸ। ਸਾਰਾ ਕੁਝ ਦੱਸਦੀਆਂ ਨੇ ਵੀ ਫਲਾਣਾ ਫਲਾਣਾ ਬੰਦਾ ਸੀ, ਦੇਖ ਲੈ।
ਉਹਦਾ ਫਿਰ ਯਾਰ ਔਖ ਨਾਲ ਸੌਖ ਹੈ।
ਹਾਏ ਹਾਏ ਮਾਂ, ਇੰਨੇ ਪੈਸੇ ਕਿੱਥੋਂ ਆਏ ਨੇ ਤੇਰੇ ਕੋਲੇ?
ਮੇਰੇ ਆ ਪੁੱਤ ਪੈਸੇ, ਇਹ ਤਾਂ ਮੈਂ ਸੰਭਾਲ ਕੇ ਰੱਖੇ ਨੇ।
ਸੰਭਾਲ ਕੇ ਕਿਹੜੇ, ਕਿੱਥੋਂ, ਕਿਹੜੀ ਬੈਂਕ ਚੋਂ ਕੱਢੇ ਨੇ ਤੂੰ ਪੈਸੇ?
ਤੇਰਾ ਪਿਓ ਜਿਹੜੀ ਬੈਂਕ ਵਿੱਚ ਮੈਨੇਜਰ ਲੱਗਾ ਹੋਇਆ, ਉਸ ਬੈਂਕ ਚੋਂ ਕਢਵਾ ਕੇ ਲਿਆਈ ਆ।
ਨਾ ਤੂੰ ਤਾਂ ਕੋਈ ਕੰਮ ਵੀ ਨਹੀਂ ਕਰਦੀ, ਤੇਰੇ ਕੋਲੇ ਆਏ ਕਿੱਥੋਂ ਨੇ? ਕੀ ਕਰਨੇ ਪੈਸੇ ਇੰਨੇ ਤੂੰ?
ਪੁੱਤ, ਇਹ ਚੋਰੀ ਚੋਰੀ ਸੰਭਾਲ ਕੇ ਰੱਖੇ ਸੀ ਤੇਰੇ ਪਿਓ ਕੋਲੋਂ ਆਪਣੀ ਕੈਸਟ ਕਢਾਉਣ ਵਾਸਤੇ। ਹੋ ਗਿਆ ਕੈਸਟ ਜੋਗੀ। ਆ ਲੈ ਫੜ 100 ਰੁਪਈਆ, ਚੀਜੀ ਖਾ ਲਈ। ਬਹੁਤ ਹੈ ਨਾ? ਆ ਲੈ ਫੜ 100 ਰੁਪਈਆ ਹੋਰ ਲੈ।
ਇਹ ਕਾਹਦੇ ਵਾਸਤੇ ਆ?
ਮੇਰਾ ਇੱਕ ਕੰਮ ਕਰ ਦੇ।
ਐ ਨਹੀਂ ਮੈਂ ਕੰਮ ਕੁੰਮ ਕਰਦਾ, ਸਾਈਆਂ ਵਧਾਈਆਂ ਨਹੀਂ ਲਾਉਂਦਾ। ਕੰਮ ਦੱਸ ਪਹਿਲਾਂ ਕੀ ਆ? ਹਾਂ,
ਆ ਲੈ ਫੜ 100 ਹੋਰ ਫੜ, 300 ਰੁਪਈਆ ਹੋ ਗਿਆ। ਕੰਮ ਕਰੇਂਗਾ ਇੱਕ ਮੇਰਾ?
ਕਿਹੜਾ ਕੰਮ ਦੱਸ ਵੀ?
ਤੇਰੇ ਬਾਪੂ ਤੇ ਨਿਗਾਹ ਰੱਖਣੀ ਆ, ਉਹ ਕਿੱਥੇ ਜਾਂਦਾ, ਕਿਉਂ ਜਾਂਦਾ, ਕਿੱਦਾਂ ਜਾਂਦਾ, ਕਾਹਤੇ ਜਾਂਦਾ, ਬਸ ਇਹੀ ਕੰਮ ਕਰਨਾ ਆ। 200 ਰੁਪਈਆ ਇਸੇ ਕੰਮ ਦਾ ਹੈ।
ਹਾਏ ਹਾਏ ਬੇਬੇ, ਤੂੰ ਤਾਂ ਕਮਲੀ ਹੋ ਗਈ ਜਮੀ। ਉਹ ਲੋਕਾਂ ਦੀਆਂ ਲੋਕ ਧੀਆਂ ਭੈਣਾਂ ਤੇ ਨਜ਼ਰ ਰੱਖਦੇ ਨੇ, ਤੂੰ ਆਪਦੇ ਖਸਮ ਤੇ ਨਜ਼ਰ ਰੱਖੀ ਜਾਂਦੀ ਆ।
ਖਸਮ ਦੇ ਲੱਛਣ ਨਹੀਂ ਚੱਜਦੇ ਤਾਂ ਉਹਦੇ ਤੇ ਨਿਗਾਹ ਰੱਖਦੀ ਆ। ਪੁੱਤ, ਤੈਨੂੰ ਪਤਾ ਨਹੀਂ, ਉਹਦੇ ਲੱਛਣ ਨਾ ਦਿਨ ਪਰ ਦਿਨ ਵਿਗੜੀ ਜਾਂਦੇ ਆ। ਇਸੇ ਕਰਕੇ ਕਹਿੰਨੀ ਆ ਵੀ ਆਪਣੇ ਬਾਪੂ ਤੇ ਨਿਗਾਹ ਰੱਖ, ਉਹ ਕਿੱਥੇ ਜਾਂਦਾ, ਕਿਉਂ ਜਾਂਦਾ, ਕਿੱਦਾਂ ਜਾਂਦਾ, ਕਾਹਦੇ ਤੇ ਜਾਂਦਾ।
ਉਹ ਤਾਂ ਬੇਬੇ ਹੁਣ ਤੇਰੇ ਨਾ ਗਲ ਪੈ ਗਿਆ ਜਿਹੜਾ ਢੋਲ ਪੈਣਾ ਸੀ, ਵਜਾਉਣਾ ਪੈਣਾ ਤੈਨੂੰ।
ਉਹ ਤਾਂ ਮੈਨੂੰ ਪਤਾ ਵੀ ਗਲ ਪਿਆ ਢੋਲ ਵਜਾਉਣਾ ਹੀ ਪੈਣਾ। ਮੈਂ ਤਾਂ ਐਂ ਕਹਿੰਨੀ ਆ ਵੀ ਦੇਖ, ਲੋਕਾਂ ਤੋਂ ਛਿੱਤਰ ਖਾਂਦਾ ਫਿਰਦਾ, ਲੋਕਾਂ ਦੀਆਂ ਤੀਵੀਆਂ ਛੇੜਦਾ ਫਿਰਦਾ ਚੌਰਾ, ਤੂੰ ਇੰਨਾ ਨਹੀਂ ਉਹਦੀ ਦੇਖਭਾਲ ਕਰ ਸਕਦਾ? ਰਬੜੀ ਟੁੱਟ ਗਈ। ਚਲ ਕੋਈ ਨਹੀਂ।
ਬੇਬੇ ਆ ਫੜ ਪੈਸੇ, ਮੈਨੂੰ ਨਹੀਂ ਚਾਹੀਦੇ, ਠੀਕ ਆ? ਮੈਂ ਤੇਰਾ ਕੰਮ ਕਰ ਦੂੰ ਤੇ ਤੂੰ ਮੇਰਾ ਕੰਮ ਕਰਦੀ ਹੈ।
ਤੇਰਾ ਕਿਹੜਾ ਕੰਮ?
ਆਹ ਨਾ ਮੇਰਾ ਇੱਕ ਬੈਲੀ ਆ ਤੇ ਉਹਦਾ ਵਿਆਹ ਹੋ ਗਿਆ, ਨਵੀਂ ਬਹੂ ਲੈ ਕੇ ਆਊਗਾ। ਨਾਲੇ ਮੈਂ ਤੈਨੂੰ ਕਿਹਾ ਸੀ ਮੇਰਾ ਵੀ ਵਿਆਹ ਕਰ ਦੇ, ਨਵੀਂ ਪੁਰਾਣੀ ਕੋਈ ਲਿਆ ਦੇ ਬਹੂ ਮੈਨੂੰ ਵੀ।
ਵਿਆਹ ਜੋਗਾ ਹੋ ਤਾਂ ਜਾ, ਕਿਸੇ ਕੰਮ ਧੰਦੇ ਨੂੰ ਹੱਥ ਤਾਂ ਪਾ ਦੇ। ਨਾਲੇ ਮੇਰੀ ਗੱਲ ਸੁਣ, ਤੇਰੀ ਮਾਂ ਨੂੰ ਸਟਾਰ ਬਣ ਲੈਣ ਦੇ, ਕੈਸਟ ਅੱਧੀ ਆ ਲੈਣ ਦੇ, ਫੇਰ ਦੇਖੀ ਵਧੀਆ ਘਰ ਦਾ ਰਿਸ਼ਤਾ ਲਊਂਗੀ ਤੇਰੇ ਵਾਸਤੇ। ਨਾਲੇ ਕਹੂੰਗੀ ਵੀ ਤੇਰੀ ਮਾਂ ਸਟਾਰ ਹੈ। ਦੂਜੀ ਅਮਰਤਾ ਵਿਰਕ ਬਣਨਾ, ਦੂਜੀ ਅਮਰਤਾ ਵਿਰਕ। ਹਾਂ।
ਨਹੀਂ ਨਹੀਂ, ਸਟਾਰ ਤਾਂ ਤੂੰ ਮਾਂ ਹੁਣ ਵੀ ਹੈਗੀ ਮੇਰੇ ਲਈ, ਪਰ ਮੇਰਾ ਰਿਸ਼ਤਾ ਕਰਾ ਦੇ ਨਾ, ਮੈਂ ਵੀ ਬਹੂ ਵਾਲਾ ਵੱਜਣ ਲੱਗ ਜੂ ਪਿੰਡ 'ਚ।
ਇੱਕ ਤਾਂ ਤੈਨੂੰ ਬਹੂ ਵਾਲਾ ਵੱਜ ਜਵੇ, ਬਹੂ ਵਾਲਾ ਵੱਜ ਜਵੇ। ਉਹ ਬਹੂਆਂ ਦੇ ਖਰਚੇ ਬਹੁਤ ਨੇ, ਖਰਚੇ ਤਾਂ ਆਪਣੇ ਨਹੀਂ ਪੂਰੇ ਹੁੰਦੇ। ਮੈਂ ਤਾਂ ਗੈਸਟ ਵਾਸਤੇ ਮਸੀਂ ਪੈਸੇ ਜੋੜੇ ਆ। ਪੁੱਤ, ਤੈਨੂੰ ਮੈਂ ਸੋਹਣੀ ਬਹੂ ਲਿਆ ਕੇ ਦੇਵਾਂਗੀ, ਨਾਲੇ ਆਪਣੇ ਆ ਫੀਲਡ ਦੀ, ਫੀਲਡ ਹੀ ਹੁੰਦਾ ਨਾ?
ਹਾਂ ਹਾਂ ਹਾਂ, ਆਪਣੀ ਲਾਈਨ ਦੀ।
ਹਾਂ, ਬਸ ਫਿਰ ਤੁਸੀਂ ਦੋਨੇ ਜਾਣੇ ਮੇਰਾ ਮੈਨੇਜਰ ਦਾ ਕੰਮ ਸਾਂਭਿਓ। ਮੈਨੇਜਰ ਹੁੰਦਾ, ਮੈਨੇਜਰ, ਹਾਂ, ਬਸ ਤੁਸੀਂ ਉਹਦਾ ਕੰਮ ਸਾਂਭਿਓ, ਪੈਸਾ ਟਕਾ ਸਾਰਾ ਤੁਸੀਂ ਸਾਂਭਣਾ, ਨਾਲੇ ਖੁੱਲਾ ਕਮਾਵਾਂਗੇ, ਖੁੱਲਾ ਖਾਵਾਂਗੇ, ਖੁੱਲਾ ਖਰਚਾ ਕਰਾਂਗੇ।
ਆ ਮੈਨੇਜਰ ਹੀ ਹੁੰਦਾ, ਹਾਂ। ਹੈਂ,
ਬਸ ਤੇਰੇ ਬਾਪੂ ਨੂੰ ਨਹੀਂ ਪੁੱਛਣਾ। ਸਾਂਭ ਲੈ ਹੁਣ 300 ਰੁਪਈਆ।
ਇਹ ਤਾਂ ਚਲ ਮੈਂ ਰੱਖ ਲੈਣਾ। ਤੇ ਫਿਰ ਬਹੂ ਵਾਲੀ ਗੱਲ ਪੱਕੀ ਹੋ ਗਈ ਨਾ?
ਪੱਕੀ ਆ ਖਸਮਾ, ਪੱਕੀ ਆ, ਜਾ ਵਗ ਜਾ।
ਚੱਲ ਠੀਕ ਆ।
ਜਿਹੜਾ ਕੰਮ ਕਹਿੰਦੀ ਉਹ ਤਾਂ ਕਰਦਾ ਨਹੀਂ, ਜਾ ਵਗ ਜਾ। ਅਮਰਤਾ ਵਿਰਕ, ਅਮਰਜੋਤ, ਐੜੇ ਤੇ ਅਮਰਤਾ ਵਿਰਕ, ਐੜੇ ਤੇ ਅਮਰਜੋਤ। ਕੱਲੀ ਨੂੰ ਲੈ ਜਾ ਕਿਤੇ ਦੂਰ ਸੋਹਣਿਆ, ਕੱਲੀ ਨੂੰ ਲੈ ਜਾ ਕਿਤੇ ਦੂਰ।
ਹੋਰ ਹੀ ਕੁੱਤੇ ਭਕਾਈ ਮਾਰੀ ਜਾਂਦਾ ਯਾਰ। ਗੱਲ ਤਾਂ ਐ ਆ ਵੀ ਜੇ ਬੰਦਾ ਤੁਸੀਂ ਹੋਰ ਰੱਖ ਲਿਆ, ਵਿਆਹ ਸ਼ਾਦੀ ਦਾ ਕੰਮ ਚੱਲ ਪਿਆ, ਕੋਈ ਹੋਰ ਨਹੀਂ ਬੰਦਾ ਆਊ ਤੁਹਾਡੇ ਕਿੱਥੇ? ਘਰ ਦਾ ਕੰਮ ਘਰ ਚ ਹੀ ਸਰੀ ਜਾਵੇ।
ਉਹਨੂੰ ਮੇਰੇ ਸਾਲੇ ਦੀ ਨੂੰ ਨਾ ਜਾ ਕੇ ਡੱਕੂ ਦੰਨਾ ਮੈਂ ਪਹਿਲਾਂ ਘਰੇ ਦਿੰਦਾ, ਉਹਦਾ ਬਾਜਾ ਜਾਂ ਭੰਨੂ, ਸਾਰੇ ਪਿੰਡ 'ਚ ਬਦਨਾਮੀ ਕਰਾ ਰੱਖਿਆ ਮੇਰੇ ਸਾਲੇ ਦੀ।
ਜੇ ਤੈਂ ਦੱਖੂ ਦਾਣਾ ਪਹਿਲਾਂ ਵਿਆਹੀ ਉਮਰ ਤੋਂ ਪਹਿਲਾਂ ਹੀ ਦਿੱਤਾ ਹੁੰਦਾ ਨਾ, ਉਹ ਤਾਂ ਸਿਰ ਚੜਾ ਲਈ। ਉਹ ਤਾਂ ਅਗਲੀ ਮੂਹਰੇ ਐ ਵੀ ਆਹ ਲਓ ਜੀ, ਆਹ ਲਓ ਜੀ, ਅਗਲੀ ਸਿਰ ਚੜਦੀ ਆ। ਜਦੋਂ ਵਿਆਹ ਕਰਾ ਲਿਆ ਫਿਰ ਮਗਰੋਂ ਔਖੇ ਹੁੰਦੇ ਹੋ।
ਚੱਲ ਹੁਣ ਉੱਥੇ ਬੈਠਾ ਭਕਾਈ ਕਿਉਂ ਮਰੀ ਜਾਂਦਾ?
ਹਾਂ, ਮੁੰਡੇ ਵਾਲਾ ਲਿਆ ਕਰ ਸਾਈਕਲ ਮੋਟਰ ਜਿੱਥੇ ਤੁਰੇ ਫਿਰਦੇ ਆ ਅਗਲੇ ਦੇ ਬਗਾਨੇ।
ਓ ਚਲਾਉਣਾ ਨਹੀਂ ਆਉਂਦਾ,
ਆਉਂਦਾ ਕੀ ਐ, ਆਉਂਦਾ ਕੀ ਐ?
ਤੂੰ ਲਿਆ ਲੈਂਦਾ।
ਹਾਂ, ਲਿਆ ਲੈਂਦਾ। ਮੇਰੀ ਗੱਲ ਸੁਣ ਲੈ, ਮੈਂ ਹੋਰ ਕਹਿਣਾ ਆ।
ਮੇਰੀ ਤਾਂ ਭੱਜਦੇ ਭੱਜਦੇ ਜੁੱਤੀ ਵੀ ਟੁੱਟ ਗਈ।
ਚੱਲ ਵਧੀਆ, ਮੈਂ ਹੋਰ ਕਹਿਣਾ, ਮੋਬਾਈਲ ਜਾਂ ਹੁਣ ਵੱਡਾ ਲੈ ਲੈ, ਜੇ ਵਿਚੋਲਿਆਂ ਦਾ ਕੰਮ ਚੱਲੇ, ਨੈੱਟ ਤੇ ਹੁੰਦਾ ਕੰਮ। ਉਧਰੋਂ ਉਹਨੇ ਫੋਟੋ ਪਾਤੀ, ਉਧਰੋਂ ਇਹਨੇ ਫੋਟੋ ਪਾਤੀ, ਐਂ ਚੱਲਦਾ ਕੰਮ।
ਮੇਰਾ ਸਾਲਾ ਆਪਾਂ ਹੋਰੇ ਕੁਛ ਕੱਢ ਦਿਆ ਕਰਾਂਗੇ ਮੋਬਾਈਲ ਤੇ, ਹੋਰੇ ਕੁਛ ਨਿਕਲ ਜਿਆ ਕਰੂ ਆਪਾਂ ਤੋਂ।
ਹੈਂ, ਐ ਨਹੀਂ, ਐ ਨਹੀਂ, ਐ ਨਹੀਂ, ਐ ਤਾਂ ਲੋਟ ਰਹਾਂਗੇ।
ਆ
ਅੱਛਾ, ਮੈਨੂੰ ਹੁਣ ਪਤਾ ਲੱਗਿਆ ਤੇਰੇ ਦਿਮਾਗ 'ਚ ਪੜ੍ਹਾਈ ਕਿਉਂ ਨਹੀਂ ਪੈਂਦੀ, ਸਾਰਾ ਦਿਨ ਤਾਂ ਝੁਲਸੀ ਜਾਂਦੀ ਆ।
ਤੈਂ ਕੀ ਲੈਣਾ? ਤੂੰ ਆਪਦਾ ਕੰਮ ਕਰ ਜਾ ਕੇ।
ਨਾ ਤੇਰਾ ਸਰੀਰ ਦੇ ਨਾਲ ਨਾਲ ਤੇਰਾ ਦਿਮਾਗ ਵੀ ਤਾਂ ਹੀ ਮੋਟਾ ਹੋਈ ਜਾਂਦਾ, ਖਾ ਖਾ ਕੇ ਸਾਰਾ ਦਿਨ ਲੇਜ਼ ਤੂੰ ਇੱਥੇ ਸੁੱਤੀ ਰਹਿੰਦੀ ਆ ਤੂੰ।
ਕੰਮ ਦੀ ਗੱਲ ਕਰਿਆ ਕਰ, ਠੀਕ ਆ?
ਹਾਂ,
ਕਦੇ ਮਾਂ ਘੁੱਗੀ ਕਹਿ ਦੂਗੀ ਤੂੰ ਮੈਨੂੰ ਮੋਟੀ ਕਹੀ ਜਾਂਦਾ, ਤੁਹਾਡੇ ਕੀ ਮਚੇਵਾ ਹੁੰਦਾ ਮੈਨੂੰ ਦੇਖ ਕੇ? ਕੀ ਗੱਲ ਬਈ ਆ ਤੂੰ ਚਾਹ, ਹਾਏ ਮੈਂ ਮਰ ਜਾ ਵੇ, ਵੀ ਤਾਂ ਰਿਸ਼ਤੇਦਾਰਾਂ ਵਾਸਤੇ ਕੱਪ ਨੇ, ਤੂੰ ਕੱਚ ਦੇ ਗਲਾਸ ਚ ਕਿਉਂ ਚਾਹ ਪਾਈ ਫਿਰਦਾ?
ਕੰਚ ਦੇ ਚ ਪੀ ਦੀ ਆ ਚਾਹ, ਹੋਰ ਗਾਹਾਂ ਦੇਗੇ ਚ ਪੀ ਦੀ ਆ ਚਾਹ।
ਕਿਆ ਤੂੰ ਡੀਸੀ ਲੱਗਿਆ ਹੋਇਆ ਕੱਚ ਦੇ ਚ ਪੀਣ ਨੂੰ? ਬੁੱਥੀ ਹੈਗੀ ਆ ਤੇਰੀ?
ਡੀਸੀ ਆ ਮੈਂ ਕਰਦਾ, ਠੀਕ ਆ ਨਾ?
ਹਾਂ ਡੀਸੀ ਆ, ਹੋਰ ਡੀਸੀ ਦੇਖਾ, ਇਹ ਜਿਹੇ ਡੀਸੀ ਹੁੰਦੇ ਨੇ। ਸੰਨਿਆ ਦੇਖ, ਤੂੰ ਤਾਂ ਡੀਸੀ ਦੇ ਪੈਰ ਵਰਗਾ ਵੀ ਨਹੀਂ।
ਕਿਉਂ ਪੈਰ ਨੂੰ ਗਾਹਾਂ ਡੀਸੀ ਪਾਕਿਸਤਾਨੀ ਜੁੱਤੀ ਪਾਉਂਦਾ ਡੀਸੀ। ਨਾਲੇ ਤੂੰ ਪੜ੍ਹ ਲਿਆ ਕਰ, ਦੋ ਅੱਖਰਾਂ ਖਾਈ ਜਾਂਦੀ ਆ, ਖਾ ਖਾ ਕੇ ਇੱਥੇ ਤੂੰ ਕਾਹ ਖਾ ਕੇ ਸਿਰ ਤਾਂ ਮੇਰੇ ਵਾਸਤੇ ਰੱਖ ਲਿਆ ਕਰ ਮਾੜੇ ਮੋਟੇ ਚਾਹ ਨਾ ਖਾਣ ਨੂੰ।
ਹਾਂ ਕਿਉਂ ਤੂੰ ਆਪਦੇ ਲਿਆ, ਮੈਨੂੰ ਪਾਪੇ ਨੇ ਪੈਸੇ ਦਿੱਤੇ ਤੇ ਮੈਂ ਲਿਆਈ ਦੋ ਪੈਟ।
ਹਾਂ, ਕੱਲੀ ਰਗੜੀ ਜਾਂਦੀ ਆ ਤੂੰ, ਪਾਪੇ ਨੇ ਪੈਸੇ, ਸਾਰਾ ਘਰ ਦਾ ਸਾਡਾ ਪੈਸਾ ਖਰਾਬ ਕਰੀ ਜਾਂਦੀ ਤੂੰ।
ਹੂੰ
ਐਂ ਪੜ੍ਹਦੀ ਤਾਂ ਤੂੰ ਡੱਕਾ ਨਹੀਂ ਹੈਗੀ।
ਅੱਛਾ, ਤੇਰੇ ਘਰ ਦਾ ਪੈਸਾ ਹੋ ਗਿਆ ਹੈ, ਮੈਂ ਘਰ ਦੀ ਕੁਛ ਨਹੀਂ ਲੱਗਦੀ ਹਨਾ?
ਹਾਂ।
ਮੇਰਾ ਤਾਂ ਨਾ ਬੀਬੀ 'ਚ ਹਿੱਸਾ ਨਾ ਭਾਪੇ 'ਚ ਹਿੱਸਾ, ਮੈਨੂੰ ਤਾਂ ਰੱਬ ਨੇ ਉੱਤੋਂ ਡੇਗਤਾ ਸੀ ਐਂ ਪਲੀ ਪਲਾਈ ਨੂੰ ਹਨਾ।
ਨਾ ਤੂੰ ਸਾਡਾ ਫਿਰ ਪੈਸਾ ਕਾਹਤੋਂ ਖਰਾਬ ਕਰੀ ਜਾਂਦੀ ਆ? ਤੂੰ ਤਾਂ ਵਿਆਹ ਕੇ ਚਲੀ ਨਾ ਦੂਜੇ ਘਰੇ, ਉਧਰੋਂ ਫਿਰ ਮੇਰਾ ਵੀ ਵਿਆਹ ਹੋਣਾਗਾ, ਉਹ ਕਹੂਗੀ ਮੈਂ ਕਿਹੜੇ ਨੰਗਾਂ ਦੇ ਘਰੇ ਆ ਗਈ।
ਬਨੰਗ ਤਾਂ ਤੂੰ ਵੀ ਆ, ਪੜਿਆ ਤੂੰ ਨਹੀਂ ਹੈਗਾ ਹੈ, ਕੋਈ ਨੌਕਰੀ ਤੂੰ ਨਹੀਂ ਲੱਗਿਆ, ਉਹਨੇ ਤਾਂ ਊਂ ਵੀ ਭੱਜਣਾਗਾ ਜੇ ਇਹ ਜੇ ਤੇਰੇ ਲੱਛਣ ਲੈ ਨਾ ਰਹਿੰਦੀ ਨਹੀਂ ਹੈਗੀ ਉਹ। ਪੜ੍ਹ ਲੈਂਦਾ, ਨੌਕਰੀ ਲੱਗ ਜਾਂਦਾ, ਚਾਰ ਪੈਸੇ ਕਮਾਉਂਦਾ, ਫਿਰ ਤਾਂ ਤੈਨੂੰ ਬਹੂ ਵੀ ਲਿਆ ਕੇ ਦਿੰਦੇ ਸੀ।
ਨਾ ਰਹਿੰਦਾ ਕਿਉਂ ਨਹੀਂ ਹੈਗਾ? ਮੈਂ ਗਾਹਾਂ 2 ਨੰਬਰ ਦਾ ਕੰਮ ਕਰਦਾਗਾ।
ਬੇ ਤੇਰੀ ਸੰਨਿਆ ਨਾ ਤੇਥੋਂ ਇੱਕ ਨੰਬਰ ਦਾ ਕੰਮ ਹੋਵੇ ਨਾ ਤੇਥੋਂ ਦੋ ਨੰਬਰ ਦਾ ਕੰਮ ਹੋਵੇ, ਤੇਥੋਂ ਕੁਛ ਨਹੀਂ ਹੁੰਦਾ, ਤੂੰ ਬਸ ਸੱਥਾਂ ਤੇ ਬਹਿ ਕੇ ਤਾਸ਼ ਖੇਡਣ ਜੋਗਾ।
ਨਾ ਤੈਨੂੰ ਜ਼ਬਾਨ ਹੀ ਲੜਾਉਣੀ ਆਉਂਦੀ ਹੈ ਇਕੱਲੀ, ਤੂੰ ਵੀ ਕੰਮ ਨਹੀਂ ਕੋਈ ਕਰਦੀ ਹੈਗੀ। ਹਾਂ
ਹੋਰ ਹੋਰ ਉਹ ਜਿਹੜੀ ਮੈਂ ਦੁੱਧ ਦਾ ਗਲਾਸ ਭਰ ਕੇ ਪੀਣਾ ਨਾ, ਉਹਦੀ ਧਾਰ ਵੀ ਮੈਂ ਕੱਢ ਕੇ ਲਿਆਉਣੀ, ਉਹਨਾਂ ਨੂੰ ਕੱਖ ਵੀ ਮੈਂ ਪਾਉਣੀ, ਗੋਹਾ ਵੀ ਮੈਂ ਚੱਕਦੀ ਆ।
ਕਰਦੀਆਂ ਗੋਹਾ ਤੂੰ।
ਹਾਂ,
ਜਾਣਾ ਤੂੰ ਬਾਹਰ ਗਾਹਾਂ, ਕਿੱਥੇ ਜਾਣਾ ਤੂੰ?
ਮੈਂ ਜਾਣਾ ਨਿਊਜ਼ੀਲੈਂਡ।
ਲੈ, ਨਿਊਜ਼ੀਲੈਂਡ। ਤੈਨੂੰ ਐ ਪਤਾ ਨਿਊਜ਼ੀਲੈਂਡ ਨੂੰ ਜਾਣਾ ਕਿੱਧਰ ਦੀ ਆ?
ਜਹਾਜ਼ ਤੋਂ ਦੀ।
ਲੈ, ਜਹਾਜ਼ ਤੋਂ ਦੀ ਖੁਸ਼ ਹੋ ਕੇ ਕਹਿ ਜਾ। ਊਈਂ ਡੱਕਾ ਆਉਂਦਾ ਨਹੀਂ, ਤੂੰ ਸਾਰਾ ਦਿਨ ਖਾ ਕੇ ਇੱਥੇ ਮੁੱਧੀ ਪਈ ਰਹਿੰਦੀ ਆ। ਵੱਡੀ ਗਾਹਾਂ ਮਜਾਜਣ, ਤੂੰ ਗਾਹਾਂ ਬਾਹਰ ਜਾਣਾ ਗਾਹਾਂ।
ਕੀ ਗੱਲ ਹੈ? ਮੇਰੇ ਤੇ ਮੱਚੀ ਜਾ, ਮੇਰੇ ਤੇ ਮੱਚੀ ਜਾ, ਤੇਰੀ ਬਹੂ ਭਜਾਊ ਮੈਂ ਭਜਾਊ।
ਤੂੰ ਫਿਰ ਮੈਨੂੰ ਗੱਲ ਕਹਿਣੀ 2 ਨੰਬਰ ਦਾ ਕੰਮ ਕਰਦਾ ਹਾਂ ਤੂੰ, ਦੋ ਨੰਬਰ ਦਾ।
ਬੀਬੀ,
ਆਹ ਦੇਖ ਲੈ ਬੀਬੀ, ਮੇਰੇ ਮਾਰਦੀ ਆ। ਆ ਡੀਸੀ ਮਾਰਤਾ ਬੇਬੇ ਤੇਰਾ, ਡੀਸੀ ਮਾਰਤਾ।
ਬੀਬੀ,
ਆਹ ਦੇਖ ਲੈ।
ਹਾਏ ਹਾਏ, ਕਹੇਗਾ ਮੋਟੀ, ਕਹੇਗਾ ਮੋਟੀ, ਕਹੇਗਾ ਮੋਟੀ, ਕਹੇਗਾ ਮੋਟੀ, ਕਹੇਗਾ ਮੋਟੀ, ਕਹੇਗਾ ਮੋਟੀ।
ਨਾ ਤੂੰ ਆਈ ਲੈ ਸਾਲੀ, ਤੇਰੇ ਚਿੱਟੇ ਵਾਲ ਆ ਗਏ। ਤੇਰਾ ਵਿਆਹ ਕਰਾਉਣ ਦੀ, ਤੇਰੇ ਵਿਆਹ ਕਰਾਉਣ ਦੀ ਉਮਰ 'ਚ ਚਿੱਟੇ ਵਾਲ ਆ ਗਏ।
ਹਾਏ, ਮੇਰੀ ਕਾਪੀ ਪਾੜਤੀ, ਤੇਰਾ ਬੇੜਾ ਤਰ ਜੇ ਤੇਰਾ। ਛੱਡ ਛੱਡ ਹੁਣ, ਛੱਡ ਹੁਣ,
ਕਾਪੀ ਪਾੜਤੀ ਤੇਰੀ, ਗਾਂ ਨੋਟਿਸ ਨੇ ਇਹ ਕਾਲਜ ਦੇ ਤੇਰੇ।
ਭਾਗ ਜਾ ਮੇਰੇ ਅੱਖਾਂ ਮੂਹਰੇ, ਪਰਾਂ ਹੋ ਜਾ, ਮਾਰੂ ਖੋਪੜ 'ਚ ਚੱਪਲ।
ਹਾਂ,
ਸੜੇ ਹਾਣ ਕਾਲੇ ਮੂੰਹ ਵਾਲਾ, ਕਹੇ ਜੇ ਮੇਰੇ ਪੱਲੇ ਪਏ ਨੇ, ਗੁੱਟਾ ਮਚੋੜਦਾ ਆਇਣ ਦੇ ਪਾਪੇ ਨੂੰ ਦੱਸੂਗੀ ਕੋਈ ਨਾ।
ਆਈਲੈਟਸ ਕਰਨੀ ਆ ਇਹਨੇ। ਲੈ।
ਫੋਨ ਕਰਦੀ ਆ ਪਾਪੇ ਨੂੰ। ਪਾਪੇ।